ਵੀ ਉਹ ਪੋਲੀਟੀਕਲ ਪਾਵਰ ਨੂੰ ਲੈ ਕੇ ਉਹ ਬੱਚਾ ਹੁੰਦਾ ਇੱਕ ਆਕਰਸ਼ਿਤ ਹੁੰਦਾ ਕਿ ਹਾਂ ਯਾਰ, ਮੈਂ ਉਹ ਪਾਵਰ ਲੈਣੀ, ਉਹ ਹੋਇਆ।
ਮੈਂ ਨਾ ਸ਼੍ਰੋਮਣੀ ਅਕਾਲੀ ਦਲ ਦਾ ਜਾਂ ਤਾਂ ਵਰਕਿੰਗ ਕਲਚਰ ਸਮਝ ਲਓ, ਇਹਦੇ 'ਚ ਚਮਕ ਦਮਕ ਵਾਲੀ ਪਾਰਟੀ ਹੈ। ਦੋ ਹਜ਼ਾਰ ਤਿੰਨ ਚਾਰ ਤੋਂ ਲੈ ਕੇ ਅੱਜ ਦੋ ਹਜ਼ਾਰ ਚੌਵੀ ਆ ਗਈ, ਤਾਂ ਮੈਂ ਕਦੇ ਦੇਖਿਆ ਨਹੀਂ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਆਪਣੇ ਆਪ ਨੂੰ ਕੋਈ ਵੱਡਾ ਦਿਖਾਇਆ ਹੋਵੇ, ਮੈਂ ਬਹੁਤ ਵੱਡਾ, ਤੁਸੀਂ ਛੋਟੇ।
ਜੀ। ਸ਼੍ਰੋਮਣੀ ਅਕਾਲੀ ਦਲ ਨੂੰ ਲੋਕ ਇਹ ਜਾਣਦੇ ਆ ਕਿ ਪਾਵਰ ਵਾਲੀ ਪਾਰਟੀ ਹੈ, ਜਿਹੜੀ ਮਤਲਬ ਕੰਮ ਧੜੱਲੇ ਨਾਲ ਕਰਦੀ ਹੈ ਜਿਹੜੀ ਪਾਰਟੀ।
ਉਹ ਫਿਰ ਪੰਥਕ ਪਾਰਟੀ ਵੀ ਹੈ ਨਾ ਜੀ। ਫਿਰ ਸਾਜ਼ਿਸ਼ਾਂ ਕੋਈ ਇਕੱਲਾ ਸ਼੍ਰੋਮਣੀ ਅਕਾਲੀ ਦਲ ਇਹਨਾਂ ਦਾ ਸ਼ਿਕਾਰ ਨਹੀਂ ਹੋਏ, ਮੁੱਢੋਂ ਹੁੰਦੀ ਆ ਰਹੀਆਂ ਨੇ।
ਹੂੰ
ਸਾਜ਼ਿਸ਼ਾਂ ਤਾਂ ਕਰਨ ਵਾਲਿਆਂ ਨੇ ਗੁਰੂ ਸਾਹਿਬ ਤੱਕ ਨਹੀਂ ਬਖਸ਼ੇ, ਅਸੀਂ ਤਾਂ ਉਹਨਾਂ ਦੇ ਚਰਨਾਂ ਦੇ ਧੂੜ ਦੇ ਕਿਣਕੇ ਬਰਾਬਰ ਵੀ ਨਹੀਂ ਹੈ।
ਹੂੰ
ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਖਿਲਾਫ ਸਾਜ਼ਿਸ਼ਾਂ ਹੋਈਆਂ। ਸੋ ਜਦੋਂ ਵੀ ਮੈਂ ਦੇਖਿਆ ਕਿ ਸਿੱਖ ਰਾਜ ਉੱਠਿਆ, ਸਿੱਖ ਰਾਜ ਦੇ ਖਿਲਾਫ ਸਾਜ਼ਿਸ਼ਾਂ ਹੋਈਆਂ, ਦੋ ਸਾਲ ਆਮ ਆਦਮੀ ਪਾਰਟੀ ਦੀ ਸਰਕਾਰ ਹੋ ਗਈ, ਭਗਵੰਤ ਮਾਨ ਸਾਹਿਬ ਨੇ ਤਾਂ ਆਪ ਬੇਅਦਬੀਆਂ ਦਾ ਚਲਾਨ ਪੇਸ਼ ਕੀਤਾ। Punjab 'ਚ ਸਿਆਸਤ ਹੋਈ, ਰਾਹੁਲ ਗਾਂਧੀ ਨੇ ਆ ਕੇ ਕਹਿਤਾ ਕਿ ਜੀ ਸੱਤਰ ਪਰਸੈਂਟ Punjab ਦਾ ਯੂਥ ਨਸ਼ੇੜੀ ਹੈ।
ਹੂੰ ਹੂੰ
ਮਤਲਬ ਤੁਸੀਂ ਉਹਦਾ ਸਿੱਟਾ ਜਾਂ ਉਹਦਾ ਨਤੀਜਾ ਸੋਚਿਆ ਹੀ ਨਹੀਂ।
ਹਾਂ।
ਸਾਡੇ ਬੱਚਿਆਂ ਨੂੰ ਮਲਟੀਨੈਸ਼ਨਲ 'ਚ ਜੌਬਾਂ ਮਿਲਣੀਆਂ ਬੰਦ ਹੋ ਗਈਆਂ।
ਹੂੰ
ਅਸੀਂ ਕਹਿੰਦੇ ਹਾਂ ਨਾ ਕਿ ਅੱਜ Punjab 'ਚ ਜਿਹੜਾ ਸੰਕਟ ਹੈ ਇਹ ਇੰਨਾ ਜ਼ਿਆਦਾ ਕਿਉਂ ਵੱਧ ਗਿਆ?
ਹੂੰ
ਕਿਉਂਕਿ ਉਹਦੀ ਜ਼ਿੰਮੇਵਾਰ ਕਾਂਗਰਸ ਤੇ ਆਮ ਆਦਮੀ ਪਾਰਟੀ। ਤੁਸੀਂ ਪ੍ਰਚਾਰਨਾ ਸ਼ੁਰੂ ਕਰਤਾ ਕਿ ਜੀ Punjab ਨਸ਼ੇੜੀ ਹੈ, ਉਦੋਂ ਤੁਹਾਡਾ ਪ੍ਰਚਾਰਨ ਪਿੱਛੇ ਮੁਫਾਦ ਸੀ ਪੋਲੀਟੀਕਲ, ਪਰ ਤੁਸੀਂ ਇਹ ਗੱਲ ਸੋਚਿਆ ਹੀ ਨਹੀਂ ਕਿ ਅਸੀਂ ਆਪਣੇ ਬੱਚਿਆਂ ਦਾ ਨੁਕਸਾਨ ਕਰ ਰਹੇ ਹਾਂ।
ਨਸ਼ੇੜੀ ਆ।
Punjab ਦੇ ਵਿੱਚ ਪੰਜਾਬੀ ਬਾਹਰ ਜਾ ਰਹੇ ਨੇ, ਮਾਈਗ੍ਰੇਟ ਕਰ ਰਹੇ ਨੇ, ਗੈਰ ਪੰਜਾਬੀ Punjab ਦੇ ਵਿੱਚ ਆ ਰਹੇ ਨੇ। ਔਰ ਕੋਈ ਕਹਿਣ ਚ ਅਤਕਥਨੀ ਨਹੀਂ, ਮੈਂ ਕਿਸੇ ਦੇ ਖਿਲਾਫ ਨਹੀਂ, ਪਰ ਅੱਜ ਤੋਂ ਦਸ ਪੰਦਰਾਂ ਸਾਲ ਬਾਅਦ ਅਗਰ ਇਹੀ ਸਿਲਸਿਲਾ ਚੱਲਦਾ ਰਿਹਾ, ਅਗਰ ਪੰਜਾਬੀ ਅੱਜ ਵੀ ਸੁਹਿਰਦ ਹੋ ਕੇ ਨਾ ਸੋਚਿਆ, ਤਾਂ ਉਰੇ ਯਾਦਵ, ਮਿਸ਼ਰਾ, ਕੋਈ ਉਹੇ ਜਿਹੇ ਮੁੱਖ ਮੰਤਰੀ ਬਣਿਆ ਕਰਨਗੇ, ਸਿੰਘ ਮੁੱਖ ਮੰਤਰੀ ਖਤਮ ਹੋ ਜਾਣਗੇ, ਤੁਹਾਡੇ ਫਰਦਾਂ ਚੋਂ ਨਾਮ ਖਤਮ ਹੋ ਜਾਣਗੇ, ਜਿਸ ਤਰੀਕੇ ਬੱਚੇ ਆਪਣੀ ਜ਼ਮੀਨ ਜਾਇਦਾਦ ਵੇਚ ਕੇ ਬਾਹਰ ਜਾ ਰਹੇ ਨੇ। ਕਿ ਜਿਹੜੀ ਕੌਮ ਨੂੰ ਅਸੀਂ ਕਹਿੰਦੇ ਸੀ ਜੀ ਇਹ ਇਹ ਤਾਂ ਬਹੁਤ ਬਹਾਦਰਾਂ ਦੀ ਕੌਮ ਹੈ, ਇਹ ਤਾਂ ਜੀ ਹਰੀ ਸਿੰਘ ਨਲੂਏ ਦੀ, ਬੰਦਾ ਸਿੰਘ ਬਹਾਦਰ ਦੀ ਕੌਮ ਹੈ, ਅਸੀਂ ਬਾਹਰਲੇ ਵਿਦੇਸ਼ਾਂ 'ਚ ਸਾਡੇ ਬੱਚੇ ਡਾਕਟਰ ਇੰਜੀਨੀਅਰ ਨੇ।
ਹੂੰ
ਅੱਜ ਤੁਹਾਡੇ ਬੱਚਿਆਂ ਦੀ ਜਿਹੜੀ ਬੇਸਿਕ ਕੁਆਲੀਫਿਕੇਸ਼ਨ ਆ ਉਹ ਪਲੱਸ ਟੂ ਰਹਿ ਗਈ। ਕੈਪਟਨ ਅਮਰਿੰਦਰ ਸਿੰਘ ਸਾਹਿਬ ਨੇ ਗੁਟਕਾ ਸਾਹਿਬ ਚੱਕ ਕੇ ਸਹੁੰ ਖਾਧੀ ਸੀ ਬੇਅਦਬੀਆਂ ਦੀ, ਨਸ਼ੇ ਦੀ, ਘਰ ਘਰ ਨੌਕਰੀ ਦੀ, ਉਹ ਫੇਲ ਸਾਬਤ ਹੋਏ। ਔਰ ਉਹਨਾਂ ਦੇ ਆਪਣੇ ਰਾਜ ਦੇ ਵਿੱਚ ਪੌਣੇ ਦੋ ਸੌ ਬੇਅਦਬੀ ਹੋਈ।
ਹੂੰ
ਹਰਮੰਦਰ ਸਾਹਿਬ ਦੇ ਵਿੱਚ ਬੇਅਦਬੀ ਕਰਨ ਦੀ ਕੋਸ਼ਿਸ਼ ਹੋਈ ਚੰਨੀ ਸਾਹਿਬ ਦੇ ਤੇ ਸੁੱਖੀ ਰੰਧਾਵੇ ਦੇ ਰਾਜ 'ਚ।
ਹੂੰ
ਇਹਨਾਂ ਨੇ ਖੜੇ ਹੋ ਕੇ ਸਹੁੰ ਖਾਧੀ ਸੀ ਦਰਬਾਰ ਸਾਹਿਬ ਦੇ ਵਿੱਚ, ਇੱਕ ਹਫ਼ਤੇ 'ਚ ਕਹਿੰਦੇ ਸੀ ਦੋਸ਼ੀ ਫੜ ਦਿਆਂਗੇ, ਫੜੇ ਗਏ ਦੋਸ਼ੀ?
ਹੂੰ
ਉਹ ਤੋਂ ਵੱਡੀ ਬੇਅਦਬੀ ਕੋਈ ਹੋਈ? ਫਿਰ ਉਸ ਤੋਂ ਬਾਅਦ ਪਟਿਆਲੇ ਕੋਲੇ ਜਿਹੜੇ ਗੁਰੂ ਸਾਹਿਬ ਦੇ ਸਭ ਤੋਂ ਛੋਟੇ ਸਰੂਪ ਸੀ, ਉਹ ਕਾਂਗਰਸ ਦੇ ਰਾਜ 'ਚ ਚੋਰੀ ਹੋਏ, ਉਹ ਅੱਜ ਤੱਕ ਨਹੀਂ ਲੱਭੇ।
ਹੂੰ
ਫੇਰ ਆ ਗਿਆ ਭਗਵੰਤ ਮਾਨ ਸਾਹਿਬ ਦਾ ਰਾਜ। ਦੋ ਸਾਲ ਸਿਆਸਤ ਤਾਂ ਭਗਵੰਤ ਮਾਨ ਨੇ ਵੀ ਬਹੁਤ ਲੰਬੀ ਚੌੜੀ ਕੀਤੀ, ਪਰ ਭਗਵੰਤ ਮਾਨ ਸਾਹਿਬ ਦੇ ਰਾਜ ਦੇ ਵਿੱਚ ਸੁਲਤਾਨਪੁਰ ਲੋਧੀ ਪੁਲਿਸ ਚਾੜਤੀ, ਗੋਲੀਆਂ ਚਲਾਈਆਂ।
ਹੂੰ
ਚੁਰਾਸੀ ਤੋਂ ਬਾਅਦ, ਇੰਦਰਾ ਗਾਂਧੀ ਤੋਂ ਬਾਅਦ ਅਗਰ ਕਿਸੇ ਨੇ ਗੁਰਦੁਆਰੇ 'ਚ ਫੌਜ ਚਾੜੀ ਤਾਂ ਉਹ ਭਗਵੰਤ ਮਾਨ ਨੇ ਚਾੜੀ। ਕੀ ਉਹ ਬੇਅਦਬੀ ਨਹੀਂ?
ਰੋਜ਼ ਬੇਅਦਬੀਆਂ ਹੋ ਰਹੀਆਂ, ਕਦੇ ਮੋਰਿੰਡੇ ਹੋ ਜਾਂਦੀ, ਕਦੇ ਭਵਾਨੀਗੜ੍ਹ ਹੋ ਜਾਂਦੀ, ਕਦੇ ਸਨੌਰ ਹੋ ਜਾਂਦੀ। ਕੀ ਉਹ ਬੇਅਦਬੀ ਨਹੀਂ? ਮੈਂ ਤਾਂ ਆਮ ਆਦਮੀ ਪਾਰਟੀ ਕਾਂਗਰਸ ਨੂੰ ਪੁੱਛਦਾ ਕਿ ਕੀ ਉਹ ਗੁਰੂ ਸਾਹਿਬ ਦੀ ਅਹਿਮੀਅਤ ਘਟ ਗਈ ਤੁਹਾਡੇ ਲਈ? ਇਹਦਾ ਮਤਲਬ ਕੇਜਰੀਵਾਲ ਦੀ ਸੋਚ ਨੂੰ ਆਮ ਆਦਮੀ ਪਾਰਟੀ ਅੱਗੇ ਵਧਾ ਰਹੀ ਹੈ ਕਿ Punjab ਤੋਂ ਪਾਣੀ ਵਾਇਆ ਹਰਿਆਣਾ ਦਿੱਲੀ ਲੈ ਕੇ ਜਾਣਾ, ਇਹ ਕੋਈ ਛੋਟੇ ਮਸਲੇ ਨੇ?
ਹੂੰ
ਫਿਰ ਤੁਹਾਡਾ ਐਡਵੋਕੇਟ ਜਨਰਲ ਆਮ ਆਦਮੀ ਪਾਰਟੀ ਦਾ ਸੁਪਰੀਮ ਕੋਰਟ 'ਚ ਖੜਾ ਹੋ ਕੇ ਕਹਿ ਦਿੰਦਾ, ਭਾਈ ਜੇ ਦਿੱਲੀ ਨੂੰ ਪ੍ਰਦੂਸ਼ਣ ਤੋਂ ਬਚਾਉਣਾ ਹੈ ਤਾਂ Punjab 'ਚ ਐਮਐਸਪੀ ਬੰਦ ਕਰ ਦਿਓ।
ਹੂੰ
ਕੀ ਸਾਡਾ ਮਸਲਾ ਹੈ? ਦਿੱਲੀ ਦਾ ਪ੍ਰਦੂਸ਼ਣ ਕੀ Punjab ਦੇ ਕਿਸਾਨ ਕਰਕੇ? ਉਹ ਤਾਂ ਉੱਥੋਂ ਦੀ ਫੈਕਟਰੀਆਂ ਕਰਕੇ, ਉੱਥੋਂ ਦੇ ਵਹੀਕਲਸ ਦੀ ਪ੍ਰਦੂਸ਼ਣ ਹੈ। ਜਦੋਂ ਮੈਂ ਪੁੱਛਣਾ ਚਾਹੁੰਦਾ ਅੱਜ ਭਗਵੰਤ ਮਾਨ ਸਾਹਿਬ ਨੂੰ, ਐਡੇ ਸਿਆਣੇ ਨੇ, ਸਾਇੰਟਿਸਟਾਂ ਨੂੰ ਪੁੱਛ ਲੈਣ ਕਿ ਜਦੋਂ ਕਰੋਨਾ ਸੀ ਉਦੋਂ ਫਿਰ ਦਿੱਲੀ ਦਾ ਪ੍ਰਦੂਸ਼ਣ ਕਿਉਂ ਘਟ ਗਿਆ? ਕਿਸਾਨਾਂ ਨੇ ਤਾਂ ਉਦੋਂ ਵੀ ਪਰਾਲੀ ਸਾੜੀ ਸੀ, ਖੇਤੀ ਬੰਦ ਹੋ ਗਈ ਸੀ ਕਿਤੇ ਕਰੋਨਾ 'ਚ?
ਹੂੰ ਹੂੰ
ਚੱਲਦੀ ਸੀ ਖੇਤੀ ਤਾਂ ਉਦੋਂ ਵੀ। ਉਦੋਂ ਪ੍ਰਦੂਸ਼ਣ ਉੱਥੇ ਕਿਉਂ ਬੰਦ ਹੋ ਗਿਆ? ਕਿਉਂਕਿ ਉਦੋਂ ਫੈਕਟਰੀਆਂ ਬੰਦ ਹੋ ਗਈਆਂ, ਉਦੋਂ ਆਵਾਜਾਈ ਬੰਦ ਹੋ ਗਈ, ਤਾਂ ਦਿੱਲੀ 'ਚ ਪ੍ਰਦੂਸ਼ਣ ਨਹੀਂ ਸੀ। ਸੋ ਕਿਤੇ ਨਾ ਕਿਤੇ Punjab ਨੂੰ ਟਾਰਗੇਟ ਕੀਤਾ ਜਾ ਰਿਹਾ ਹੈ। Punjab ਦੀ ਜਿਹੜੀ ਸੱਤਾ, ਜਿੱਦਾਂ ਮੈਂ ਬਾਰ-ਬਾਰ ਕਹਿਣਾ ਕਿ ਤੁਹਾਡੀ ਹੋਂਦ ਦੇ ਉੱਤੇ ਹਮਲਾ ਹੋ ਚੁੱਕਿਆ, ਆਪਣੇ ਪੰਜਾਬੀਆਂ ਦੀ ਆਪਣਾ ਰਾਜ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਆਪਣੀ ਪਛਾਣ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਔਰ ਉਹ ਜਿਹੜੀ ਕੁਹਾੜੀ ਸਾਨੂੰ ਵੱਢ ਰਹੀ ਹੈ ਉਹਦੇ ਦਸਤੇ ਨੇ ਇਹ ਭਗਵੰਤ ਮਾਨ ਸਾਹਿਬ।
ਹੂੰ ਹੂੰ ਜਿਹੜੇ ਤਰੀਕੇ ਨਾਲ ਬੀਜੇਪੀ ਦਾ ਵਰਤਾਰਾ ਬਾਕੀ ਸਟੇਟਾਂ ਦੇ ਵਿੱਚ ਹੈ, ਪੂਰੇ ਦੇਸ਼ ਦੇ ਵਿੱਚ, ਤੇ ਸ਼੍ਰੋਮਣੀ ਅਕਾਲੀ ਦਲ ਉਸ ਪਾਰਟੀ ਦੇ ਨਾਲ ਖੜੀ ਹੈ, ਅੱਜ ਵੀ ਖੜੀ ਹੈ।
ਸ਼੍ਰੋਮਣੀ ਅਕਾਲੀ ਦਲ Punjab ਦੇ ਮੁੱਦਿਆਂ ਨਾਲ ਖੜੀ ਹੈ। ਅਸੀਂ Punjab ਦੀ ਖੇਤਰੀ ਪਾਰਟੀ ਹਾਂ ਤੇ ਅਸੀਂ Punjab ਦੇ ਪਹਿਰੇਦਾਰ ਹਾਂ।
ਹੂੰ
ਸਾਡੇ ਲਈ Punjab ਪਹਿਲਾਂ, ਸਾਡੇ ਲਈ ਕੋਈ ਵੀ ਅਲਾਇੰਸ, ਕੋਈ ਵੀ ਗੱਠਜੋੜ ਬਾਅਦ ਚ ਨੇ।
ਹੂੰ
ਸੋ Punjab ਦਾ ਜਿਹੜਾ ਬਜਟ ਹੈ ਨਾ ਜੀ, ਉਹ ਬੜਾ ਸੀਮਤ ਹੈ।
ਹੂੰ ਹੂੰ
ਜਾਂ ਤਾਂ ਤੁਸੀਂ ਉਹਨੂੰ ਕੰਮ ਕਰਨ ਤੇ ਖਰਚ ਲਓ ਜਾਂ ਮਸ਼ਹੂਰੀ ਤੇ ਖਰਚ ਲਓ।
ਹੂੰ
ਅਕਾਲੀ ਦਲ ਨੇ ਕੰਮ ਕੀਤੇ, ਉਹਨੂੰ ਕੰਮਾਂ ਤੇ ਖਰਚਿਆ ਪੈਸੇ ਨੂੰ, ਇਹਨਾਂ ਨੇ ਮਸ਼ਹੂਰੀ ਤੇ ਖਰਚਤਾ।
ਹੂੰ
ਪਰ ਜਦੋਂ ਹਿਸਾਬ ਹੋਊਗਾ ਨਾ ਅੰਤ ਚ ਆ ਕੇ, ਤਾਂ ਉਦੋਂ ਫਿਰ ਲੋਕ ਕੰਪੈਰੀਜ਼ਨ ਅੱਜ ਹੀ ਕਰਨ ਲੱਗ ਗਏ।
ਹੂੰ
ਔਰ ਇਹ ਪਹਿਲੀ ਸਰਕਾਰ ਹੈ ਜਿਹੜੀ ਇੰਨੀ ਛੇਤੀ ਡਿਸਕ੍ਰੈਡਿਟ ਹੋਈ, ਉਹਦਾ ਰੀਜ਼ਨ ਇਹ ਹੈ। ਸੋ ਜ਼ਿਆਦਾ ਪੈਸਾ ਅਰਵਿੰਦ ਕੇਜਰੀਵਾਲ ਤੇ ਖਰਚਿਆ ਜਾ ਰਿਹਾ, ਤਾਂ ਇੰਨਾ ਸ਼ੁਕਰ ਹੈ ਈਡੀ ਫੜ ਕੇ ਲੈ ਗਈ, ਨਹੀਂ ਜਿੰਨੇ ਤੁਸੀਂ ਦੇਖ ਲਓ ਨੌ ਸੰਮਨ ਨਿਕਲੇ ਅਰਵਿੰਦ ਕੇਜਰੀਵਾਲ ਨੂੰ, ਹਰ ਇੱਕ ਸੰਮਨ Punjab ਨੂੰ ਤਿੰਨ ਚਾਰ ਕਰੋੜ ਦਾ ਪੈਂਦਾ ਸੀ, ਕਿਉਂਕਿ ਜਦੋਂ ਸੰਮਨ ਆਉਂਦਾ ਭਗਵੰਤ ਮਾਨ ਸਾਹਿਬ ਲੈ ਕੇ ਉਹਨਾਂ ਨੂੰ ਹਵਾ 'ਚ ਦੇਸ਼ ਦੇ ਭ੍ਰਮਣ ਤੇ, ਪੈਸਾ Punjab ਦੇ ਸਿਰ ਪੈਂਦਾ ਸੀ।
ਬਿਲਕੁਲ। ਹੂੰ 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 ਜੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਡਾਕ ਤੇ ਮੈਂ ਅਮਨਦੀਪ। ਅੱਜ ਜਿਸ ਸ਼ਖਸ ਨਾਲ ਅਸੀਂ ਪੋਡਕਾਸਟ ਦੇ ਲਈ ਬੈਠੇ ਹਾਂ, ਉਹਨਾਂ ਦੀ ਤੀਜੀ ਪੀੜ੍ਹੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਹੈ। ਸ਼੍ਰੋਮਣੀ ਅਕਾਲੀ ਦਲ ਪੰਥਕ ਪਾਰਟੀ ਹੈ, Punjab ਦੀ ਖੇਤਰੀ ਇਕਲੌਤੀ ਪਾਰਟੀ ਹੈ, ਤੇ ਉਸ ਪਾਰਟੀ ਨਾਲ ਨੌਜਵਾਨ ਕਿਉਂ ਜੁੜ ਰਹੇ ਹੈ ਤੇ ਨੌਜਵਾਨਾਂ ਦਾ ਰੁਝਾਨ ਕਿਉਂ ਹੈ? ਕਿਉਂਕਿ ਜਿਸ ਸ਼ਖਸ ਨਾਲ ਅਸੀਂ ਅੱਜ ਤੁਹਾਡੀ ਮੁਲਾਕਾਤ ਕਰਵਾਵਾਂਗੇ ਉਹ ਵੀ ਨੌਜਵਾਨ ਨੇ, ਪੇਸ਼ੇ ਤੋਂ ਵਕੀਲ ਨੇ ਤੇ ਛੋਟੀ ਉਮਰ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਚੀਫ ਸਪੋਕਸਪਰਸਨ ਨੇ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਅਰਸ਼ਦੀਪ ਜੀ, ਤੁਹਾਡਾ ਐਕਟਿਵ ਪੋਲਿਟਿਕਸ ਦੇ ਵਿੱਚ ਆਉਣਾ, ਜਿਵੇਂ ਮੈਂ ਦੱਸਿਆ ਕਿ ਤਿੰਨ ਪੀੜ੍ਹੀਆਂ ਤੋਂ ਤੁਸੀਂ ਅਕਾਲੀ ਹੋ ਤੇ ਤਿੰਨਾਂ ਪੀੜ੍ਹੀਆਂ ਦੇ ਵਿੱਚੋਂ ਕੋਈ ਐਕਟਿਵ ਪੋਲਿਟਿਕਸ ਦੇ ਵਿੱਚ ਨਹੀਂ ਆਇਆ, ਅਕਾਲੀ ਰਹੇ। ਤੁਸੀਂ ਕਿਵੇਂ ਬਣੇ ਕਿ ਮੈਨੂੰ ਆਉਣਾ ਚਾਹੀਦਾ ਅਕਾਲੀ ਦਲ 'ਚ, ਮਤਲਬ ਐਕਟਿਵ ਪੋਲਿਟਿਕਸ ਦੇ ਵਿੱਚ ਆਉਣਾ ਚਾਹੀਦਾ?
ਮੈਂ ਬੇਸਿਕਲੀ ਮੇਰਾ ਜਿਹੜਾ ਪਿੰਡ ਹੈ ਜੀ, ਉਹ ਖਮਾਣੋ ਦੇ ਨਾਲ ਅਮਰਗੜ੍ਹ ਹੈ।
ਜੀ।
ਪਹਿਲਾਂ ਲੁਧਿਆਣਾ ਜ਼ਿਲ੍ਹੇ ਦਾ ਆਖਰੀ ਪਿੰਡ ਸੀ, ਹੁਣ ਇਹ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦਾ ਆਖਰੀ ਪਿੰਡ ਹੈ।
ਜੀ। ਜੀ।
ਮੇਰੇ ਜਿਹੜੇ ਗ੍ਰੈਂਡਫਾਦਰ ਹੈ, ਉਹ ਉਸ ਜ਼ਮਾਨੇ 'ਚ ਸਫੇਦ ਪੋਸ਼ ਸੀਗੇ, ਜਿਨ੍ਹਾਂ ਨੂੰ ਕਹਿੰਦੇ ਆ ਕਿ ਉਹ ਮੈਜਿਸਟ੍ਰੇਟ ਦੀਆਂ ਪਾਵਰਾਂ ਉਦੋਂ, ਹੁਣ ਤਾਂ ਮੈਜਿਸਟ੍ਰੇਟ ਹੁੰਦੇ ਨੇ, ਐਸਡੀਐਮ ਹੁੰਦੇ ਨੇ, ਉਦੋਂ ਸਫੈਦ ਪੋਸ਼ ਹੁੰਦੇ ਸੀ।
ਹੂੰ ਜੀ ਜੀ ਜੀ।
ਤੇ ਜਿਹੜੇ ਮੇਰੇ ਦਾਦਾ ਜੀ ਸਰਦਾਰ ਮਨਸ਼ਾ ਸਿੰਘ ਕਲੇਰ, ਉਹ ਐਜੂਕੇਸ਼ਨ ਦੇ ਨਾਲ ਜੁੜੇ ਹੋਏ ਸੀ।
ਜੀ।
ਤੇ ਜਿਹੜੇ ਸੇਵਕ ਜਥਾ ਸਕੂਲ, ਕਿਉਂਕਿ ਜਿਹੜੇ ਮਿਸ਼ਨਰੀ ਸਕੂਲ, ਕਨਵੈਂਟ ਸਕੂਲ, ਇਹ ਬੜੇ ਬਾਅਦ ਚ ਆਏ ਨੇ, ਸੋ ਸੇਵਕ ਜਥਾ ਸਕੂਲ ਦੇ ਉਹ ਫਾਊਂਡੇਟਰੀ ਉਹਨਾਂ ਚੋਂ ਸੀਗੇ ਉਹ।
ਜੀ। ਜੀ।
ਫਿਰ ਮੇਰੇ ਜਿਹੜੇ ਫਾਦਰ ਸਾਹਿਬ ਨੇ, ਉਹ ਵਕੀਲ ਨੇ, ਵਕਾਲਤ ਕੀਤੀ ਉਹਨਾਂ ਨੇ, ਪਟਿਆਲੇ ਆਪਣੀ ਪ੍ਰੈਕਟਿਸ ਸ਼ੁਰੂ ਕੀਤੀ।
ਹੂੰ।
ਸੋ ਪਾਰਟੀ ਦੇ ਨਾਲ ਅਸੀਂ ਬਹੁਤ ਲੰਬੇ ਸਮੇਂ ਤੋਂ ਜੁੜੇ ਹਾਂ, ਜਦ ਕਿ ਮੈਂ ਕਿਹਾ ਕਿ ਸੇਵਕ ਜਥਾ ਸਕੂਲ ਉਹ ਸਾਰਾ ਰਿਲੀਜੀਅਸ ਬੈਕਗ੍ਰਾਉਂਡ। ਤੇ ਫਿਰ ਮੇਰੇ ਫਾਦਰ ਸਾਹਿਬ ਬਾਦਲ ਸਾਹਿਬ ਹੋਰਾਂ ਦੇ ਵਕੀਲ ਰਹੇ, ਜਾਂ ਸ਼੍ਰੋਮਣੀ ਅਕਾਲੀ ਦਲ ਦੇ ਜਿੰਨੇ ਵੀ ਲੀਡਰ ਸੀ ਵਕੀਲ ਰਹੇ ਉਹਨਾਂ ਦੇ।
ਜੀ।
ਸਾਡੇ ਦਫ਼ਤਰ ਚ ਆਮ ਆਉਣੀ ਜਾਣੀ ਸੀ।
ਹੂੰ।
ਸੋ ਜਦੋਂ ਲੀਡਰ ਸਾਹਿਬਾਨਾਂ ਨੇ ਆਉਣਾ, ਮੈਨੂੰ ਚੰਗਾ ਲੱਗਦਾ ਸੀ, ਮੈਂ ਉਹਨਾਂ ਦੇ ਨਾਲ ਬੈਠਣਾ, ਗੱਲਬਾਤ ਕਰਨੀ।
ਉਹ
ਫਿਰ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਈ ਦੋ ਹਜ਼ਾਰ ਸੱਤ ਤੋਂ ਸਤਾਰਾਂ ਵਾਲੀ ਜਿਹੜੀ ਰਹੀ, ਉਹਦੇ 'ਚ ਮੈਨੂੰ ਵੀ ਮੌਕਾ ਮਿਲਿਆ।
ਜੀ।
ਮੈਂ ਡਿਪਟੀ ਐਡਵੋਕੇਟ ਜਨਰਲ ਦੇ ਤੌਰ ਤੇ ਮੈਨੂੰ ਤਾਇਨਾਤ ਕੀਤਾ ਗਿਆ ਚੰਡੀਗੜ੍ਹ ਹਾਈ ਕੋਰਟ ਦੇ ਵਿੱਚ।
ਹੂੰ।
ਉਹ ਸਮਾਂ ਸੀ ਜਦੋਂ ਮੈਂ ਪਟਿਆਲੇ ਤੋਂ ਚੰਡੀਗੜ੍ਹ ਆਇਆ।
ਓਕੇ।
ਫਿਰ ਚੰਡੀਗੜ੍ਹ ਆਇਆ, ਉਰੇ ਪੋਲੀਟੀਕਲ ਸਰਕਲ ਦੇ ਵਿੱਚ ਘੁੰਮਣਾ ਸ਼ੁਰੂ ਕੀਤਾ, ਸ਼੍ਰੋਮਣੀ ਅਕਾਲੀ ਦਲ ਦੇ ਦਫ਼ਤਰ ਆਉਣਾ ਸ਼ੁਰੂ ਕੀਤਾ।
ਹੂੰ।
ਉਹ ਕਹਿੰਦੇ ਹੁੰਦੇ ਫਿਰ ਚੱਲਦੇ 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 ਇੰਟਰਸਟ ਪੈ ਗਿਆ। ਤੇ ਫਿਰ ਦੋ ਹਜ਼ਾਰ ਸਤਾਰਾਂ ਤੋਂ ਬਾਅਦ ਜਦੋਂ ਲੋਕਾਂ ਨੇ ਸੱਤਾ ਚੋਂ ਲਾਂਭੇ ਕੀਤਾ ਅਕਾਲੀ ਦਲ ਨੂੰ, ਫਿਰ ਮੈਂ ਉਰੇ ਬਾਦਲ ਸਾਹਿਬ ਨੇ ਕਿਹਾ ਕਿ ਯਾਰ ਕਾਕਾ ਵੀ ਇਹ ਹੁਣ ਨਾ ਬਹੁਤ, ਉਦੋਂ ਲੋਕਲ ਲੈਵਲ ਤੇ ਪਰਚੇ ਹੋਣ ਲੱਗ ਗਏ ਸੀ ਸਾਡੇ ਅਕਾਲੀ ਵਰਕਰਾਂ ਤੇ ਲੀਡਰਾਂ ਤੇ।
ਜੀ। ਜੀ। ਜੀ।
ਤਾਂ ਬਾਦਲ ਸਾਹਿਬ ਦੀ ਹਮੇਸ਼ਾ ਸੋਚ ਹੁੰਦੀ ਸੀ ਕਿ ਆਪਾਂ ਮਦਦ ਕਰੀਏ।
ਹਾਂ।
ਫਿਰ ਉਹ ਸਮੇਂ 'ਚ ਮੈਂ ਸ਼੍ਰੋਮਣੀ ਅਕਾਲੀ ਦਲ ਵਕੀਲ ਡਾਟ ਕਾਮ ਇੱਕ ਵੈਬਸਾਈਟ ਲਾਂਚ ਕੀਤੀ, ਜਿਹਦਾ ਮੁੱਖ ਮਕਸਦ ਸੀ ਕਿ ਜਿਹੜੇ ਸਾਡੇ ਵਰਕਰ ਨੇ ਨੀਚੇ, ਜਿਨ੍ਹਾਂ ਦੇ ਨਾਲ ਧੱਕੇਸ਼ਾਹੀ ਹੋ ਰਹੀ ਹੈ, ਉਹਨਾਂ ਨੂੰ ਫ੍ਰੀ ਲੀਗਲ ਏਡ ਦਾ ਇੱਕ ਪ੍ਰੋਗਰਾਮ ਸੀ।
ਓਕੇ। ਹੂੰ। ਹੂੰ ਹੂੰ ਓਕੇ।
ਉਹ ਸ਼ੁਰੂ ਕੀਤੀ, ਦਫ਼ਤਰ ਹੋਰ ਆਉਣਾ ਜਾਣਾ ਸ਼ੁਰੂ ਹੋ ਗਿਆ, ਦਫ਼ਤਰ ਬੈਠਣ ਲੱਗ ਗਏ, ਲੋਕਾਂ ਨੂੰ ਮਿਲਣ ਲੱਗ ਗਏ।
ਹੂੰ
ਸੋ ਚੱਲਦੇ ਚੱਲਦੇ ਫਿਰ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਇਧਰਲੇ ਪਾਸੇ ਨੂੰ, ਸਪੋਕਸਪਰਸਨ ਪਾਸੇ ਨੂੰ ਤੋਰਿਆ।
ਜੀ।
ਦੋ ਬੰਦਿਆਂ ਨੇ ਬੜਾ ਅਹਿਮ ਰੋਲ ਨਿਭਾਇਆ ਇਹਦੇ 'ਚ, ਜੇ ਮੈਂ ਕਹਾਂ ਤਾਂ ਡਾਕਟਰ ਦਲਜੀਤ ਚੀਮਾ, ਕਿਉਂਕਿ ਉਰੇ ਪਾਰਟੀ ਦੇ ਸੀ, ਚਰਨਜੀਤ ਬਰਾੜ ਸਾਹਿਬ ਉਰੇ ਹੁੰਦੇ ਸੀ।
ਜੀ। ਜੀ।
ਸੋ ਉਸ ਸਮੇਂ ਦੇ ਵਿੱਚ ਚੱਲਦੇ ਚੱਲਦੇ ਅਸੀਂ ਫਿਰ ਮੈਂ ਪਾਰਟੀ ਦਾ ਸਪੋਕਸਪਰਸਨ ਬਣਿਆ ਤੇ ਬਸ ਕਰਦੇ ਕਰਦੇ ਅੱਜ ਉਰੇ ਪਹੁੰਚ।
ਅੱਛਾ, ਜਦੋਂ ਛੋਟੀ ਉਮਰੇ ਤੁਸੀਂ ਦਫ਼ਤਰਾਂ 'ਚ ਜਾਣ ਲੱਗ ਪਓ, ਵੱਡੇ ਲੀਡਰਾਂ ਨੂੰ ਤੁਸੀਂ ਨੇੜਿਓਂ ਦੇਖਣ ਲੱਗ ਪਓ, ਤੇ ਉਹ ਕਈ ਵਾਰੀ ਉਹਨਾਂ ਦੀ ਚਮਕ ਦਮਕ ਉਹ ਵੀ ਪ੍ਰਭਾਵਿਤ ਕਰਦੀ ਹੈ ਤੁਹਾਨੂੰ। ਇਹ ਹੋਇਆ ਕਿ ਹਾਂ ਯਾਰ ਵੀ ਰੋਬ ਜਿਹੜਾ ਮਿਲਦਾ ਨਾ, ਪੋਲੀਟੀਕਲ ਪਾਵਰ ਜਿਹੜੀ ਮਿਲਦੀ ਹੈ, ਵੀ ਉਹ ਪੋਲੀਟੀਕਲ ਪਾਵਰ ਨੂੰ ਲੈ ਕੇ ਉਹ ਬੱਚਾ ਹੁੰਦਾ ਇੱਕ ਆਕਰਸ਼ਿਤ ਹੁੰਦਾ ਕਿ ਹਾਂ ਯਾਰ ਮੈਂ ਉਹ ਪਾਵਰ ਲੈਣੀ ਹੈ, ਉਹ ਹੋਇਆ?
ਮੈਂ ਨਾ ਸ਼੍ਰੋਮਣੀ ਅਕਾਲੀ ਦਲ ਦਾ ਜਾਂ ਤਾਂ ਵਰਕਿੰਗ ਕਲਚਰ ਸਮਝ ਲਓ, ਇਹਦੇ 'ਚ ਚਮਕ ਦਮਕ ਵਾਲੀ ਪਾਰਟੀ ਹੈ ਨਹੀਂ ਸ਼੍ਰੋਮਣੀ ਅਕਾਲੀ ਦਲ।
ਹੂੰ
ਸ਼੍ਰੋਮਣੀ ਅਕਾਲੀ ਦਲ ਮਤਲਬ ਕਈ ਲੋਕ ਕਹਿੰਦੇ ਨੇ, ਕੋਈ ਪਰਸੈਪਸ਼ਨ ਬਣਾ ਲੈਂਦਾ, ਪਰ ਇਹ ਮੋਰ ਆਫ ਅ ਪਰਿਵਾਰ ਜੇ ਵਰਗੀ ਪਾਰਟੀ ਹੈ।
ਹੂੰ
ਮਤਲਬ ਮੈਂ ਉਰੇ ਆਉਂਦਾ ਰਿਹਾ, ਮੈਂ ਕਿਹਾ ਕਿ ਮੈਂ ਪਰਿਵਾਰਕ ਤੌਰ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਮੈਂ ਮਤਲਬ ਕਿ ਜਦੋਂ ਇੱਕ ਨੌਜਵਾਨ ਦੇ ਤੌਰ ਤੇ ਪਹਿਲੀ ਵਾਰੀ ਮਿਲਿਆ ਸੀ ਦੋ ਹਜ਼ਾਰ ਤਿੰਨ ਚਾਰ ਤੋਂ ਮੈਂ, ਕਿਉਂਕਿ ਮੇਰੇ ਫਾਦਰ ਉਹ ਕੇਸਾਂ ਦੇ ਵਿੱਚ ਜਾਂਦੇ ਸੀ, ਮੈਂ ਵੀ ਮਿਲਦਾ ਸੀ।
ਜੀ
ਦੋ ਹਜ਼ਾਰ ਤਿੰਨ ਚਾਰ ਤੋਂ ਲੈ ਕੇ ਅੱਜ ਦੋ ਹਜ਼ਾਰ ਚੌਵੀ ਆ ਗਈ, ਤਾਂ ਮੈਂ ਕਦੇ ਦੇਖਿਆ ਨਹੀਂ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਆਪਣੇ ਆਪ ਨੂੰ ਕੋਈ ਵੱਡਾ ਦਿਖਾਇਆ ਹੋਵੇ, ਮੈਂ ਬਹੁਤ ਵੱਡਾ ਤੁਸੀਂ ਛੋਟੇ।
ਜੀ ਹੂੰ
ਸੋ ਇੱਕ ਪਰਿਵਾਰ ਵਾਂਗੂ, ਇੱਕ ਬੱਚੇ ਵਾਂਗੂ ਉਹਨਾਂ ਨੇ ਮੈਨੂੰ ਮਤਲਬ ਟਰੀਟ ਕੀਤਾ।
ਹੂੰ
ਸਰਦਾਰ ਬਿਕਰਮ ਮਜੀਠੀਆ ਸਾਹਿਬ ਨਾਲ ਮੇਰਾ ਇੱਕ ਬਹੁਤ ਲੰਬਾ ਐਸੋਸੀਏਸ਼ਨ ਹੈ, ਉਹਨਾਂ ਨੇ ਵੀ ਇੱਕ ਵੱਡੇ ਛੋਟੇ ਭਰਾ ਵਾਂਗੂ ਬਹੁਤ ਪਿਆਰ ਦਿੱਤਾ। ਸੋ ਚਮਕ ਦਮਕ ਕਦੇ ਦਿਖੀ ਨਹੀਂ, ਇੱਕ ਪਰਿਵਾਰ ਦੇ ਵਾਂਗੂ ਹੀ ਪਲ ਕੇ ਉਰੇ ਪਹੁੰਚ ਗਏ।
ਪਰ ਪਾਵਰ ਤਾਂ ਹੈ। ਦੇਖੋ, Punjab ਦੇ ਵਿੱਚ ਕੋਈ ਵੀ ਪੋਲੀਟੀਕਲ ਪਾਰਟੀਆਂ ਦੀ ਜੇ ਗੱਲ ਕਰਦੇ ਆ ਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਲੋਕ ਇਹ ਜਾਣਦੇ ਆ ਕਿ ਪਾਵਰ ਵਾਲੀ ਪਾਰਟੀ ਹੈ, ਜਿਹੜੀ ਮਤਲਬ ਕੰਮ ਧੜੱਲੇ ਨਾਲ ਕਰਦੀ ਹੈ ਜਿਹੜੀ ਪਾਰਟੀ।
ਉਹ ਫਿਰ ਪੰਥਕ ਪਾਰਟੀ ਵੀ ਹੈ ਨਾ ਜੀ, ਫਿਰ ਪੰਥ ਤਾਂ ਫਿਰ ਚੜ੍ਹਦੀ ਕਲਾ 'ਚ ਹੀ ਰਹਿੰਦਾ, ਪੰਥ ਨਹੀਂ ਫਿਰ ਕਦੇ ਪੰਥ ਦਲੇਰੀ ਨਾਲ ਲੜਾਈ ਲੜਦਾ।
ਜੀ ਜੀ
ਔਰ ਸ਼੍ਰੋਮਣੀ ਅਕਾਲੀ ਦਲ, ਮੈਂ ਇਹ ਸਮਝਦਾ ਇੱਕ ਨੌਜਵਾਨ ਹੋਣ ਦੇ ਨਾਤੇ, ਮੇਰੇ ਵਰਗੇ ਬਹੁਤ ਸਾਰੇ ਨੌਜਵਾਨ ਵੀ ਸਮਝਦੇ ਨੇ ਇਸ ਗੱਲ ਨੂੰ ਕਿ ਅਗਰ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੋਂ ਬਾਅਦ ਸਿੱਖਾਂ ਦਾ ਕੋਈ ਰਾਜ ਹੈ ਜਾਂ ਸਿੱਖਾਂ ਦੀ ਕੋਈ ਸਰਕਾਰ ਸੀ, ਉਹ ਸ਼੍ਰੋਮਣੀ ਅਕਾਲੀ ਦਲ ਨਾਲ ਹੈ।
ਹੂੰ ਹੂੰ
ਇਹ ਪੰਥ ਦੀ ਰਾਜਨੀਤਿਕ ਨੁਮਾਇੰਦਾ ਜਥੇਬੰਦੀ ਦੇਸ਼ 'ਚ ਇੱਕੋ ਹੀ ਹੈ, ਦੁਨੀਆ 'ਚ ਇੱਕੋ ਹੀ ਹੈ।
ਹੂੰ ਅੱਛਾ, ਪੰਥਕ ਜਦੋਂ ਆਪਾਂ ਕਹਿੰਦੇ ਆ ਆਪਣੇ ਆਪ ਨੂੰ, ਸ਼੍ਰੋਮਣੀ ਅਕਾਲੀ ਦਲ ਪੰਥਕ ਪਾਰਟੀ ਵਜੋਂ ਉੱਭਰੀ ਹੈ, ਬਣੀ ਵੀ ਪੰਥਕ ਪਾਰਟੀ ਸੀ। ਉਹ ਤੋਂ ਬਾਅਦ ਜਿਵੇਂ ਦੋ ਹਜ਼ਾਰ ਪੰਦਰਾਂ ਤੋਂ ਬਾਅਦ ਆਰੋਪ ਲੱਗਣ ਲੱਗੇ ਤੇ ਉਹ ਪੰਥ ਹੀ ਪੰਥਕ ਪਾਰਟੀ ਦੇ ਖਿਲਾਫ ਖੜਾ ਹੋਣ ਲੱਗਿਆ, ਜਾਂ ਕੁਝ ਵੀ ਕਹੋ ਏਜੰਡਾ ਸੀ ਜਾਂ ਕੁਝ ਵੀ ਸੀ, ਪਰ ਲੋਕਾਂ ਦੇ ਵਿੱਚ ਇਹ ਮੈਸੇਜ ਗਿਆ ਕਿ ਯਾਰ ਸਾਡੀ ਪੰਥਕ ਪਾਰਟੀ ਐਵੇਂ ਕਿਵੇਂ ਕਰ ਸਕਦੀ ਹੈ। ਬੇਅਦਬੀ ਦੇ ਦੋਸ਼ ਲੱਗੇ, ਫਿਰ ਹੋਰ ਦੋਸ਼ ਲੱਗਣ ਲੱਗੇ।
ਇਹ ਦੋਸ਼ ਨਾਲੋਂ ਵੱਧ ਮੈਂ ਇਹ ਗੱਲ ਕਹੂੰਗਾ ਕਿ ਸਾਜ਼ਿਸ਼ਾਂ ਹੋਈਆਂ, ਔਰ ਇਹ ਸਾਜ਼ਿਸ਼ਾਂ ਕੋਈ ਇਕੱਲਾ ਸ਼੍ਰੋਮਣੀ ਅਕਾਲੀ ਦਲ ਇਹਨਾਂ ਦਾ ਸ਼ਿਕਾਰ ਨਹੀਂ ਹੋਏ, ਮੁੱਢੋਂ ਹੁੰਦੀ ਆ ਰਹੀਆਂ ਨੇ।
ਹੂੰ ਹੂੰ
ਸਾਜ਼ਿਸ਼ਾਂ ਤਾਂ ਕਰਨ ਵਾਲਿਆਂ ਨੇ ਗੁਰੂ ਸਾਹਿਬ ਤੱਕ ਨਹੀਂ ਬਖਸ਼ੇ, ਅਸੀਂ ਤਾਂ ਉਹਨਾਂ ਦੇ ਚਰਨਾਂ ਦੇ ਧੂੜ ਦੇ ਕਿਣਕੇ ਬਰਾਬਰ ਵੀ ਨਹੀਂ ਹੈ।
ਹੂੰ
ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਖਿਲਾਫ ਸਾਜ਼ਿਸ਼ਾਂ ਹੋਈਆਂ। ਸੋ ਜਦੋਂ ਵੀ ਮੈਂ ਦੇਖਿਆ ਕਿ ਸਿੱਖ ਰਾਜ ਉੱਠਿਆ, ਸਿੱਖ ਰਾਜ ਦੇ ਖਿਲਾਫ ਸਾਜ਼ਿਸ਼ਾਂ ਹੋਈਆਂ, ਸਿੱਖ ਰਾਜ ਨੂੰ ਦਬਾਇਆ ਗਿਆ।
ਹੂੰ
Punjab ਦੇ ਵਿੱਚ ਵੀ ਸ਼੍ਰੋਮਣੀ ਅਕਾਲੀ ਦਲ ਜਿਹੜੀ ਕਿ ਸਿੱਖਾਂ ਦੀ ਇੱਕ ਪਛਾਣ ਹੈ ਵਰਲਡ ਵਾਈਡ, ਅਗਰ ਅੱਜ ਵੀ ਕਿਤੇ ਕੋਈ ਸਿੱਖ ਤੇ ਕੋਈ ਬਿਪਤਾ ਪੈਂਦੀ ਹੈ ਤੇ ਜੋ ਸਭ ਤੋਂ ਵੱਲ ਕਿਸੇ ਕਨੀ ਤੱਕਦਾ ਤਾਂ ਉਹ ਸ਼੍ਰੋਮਣੀ ਅਕਾਲੀ ਦਲ ਕਨੀ ਤੱਕਦਾ।
ਹੂੰ ਹੂੰ
ਸੋ ਇਹ ਸਿੱਖਾਂ ਦੇ ਖਿਲਾਫ ਸਾਜ਼ਿਸ਼ਾਂ, ਉਹ ਕੁਝ ਐਸੀਆਂ ਏਜੰਸੀਆਂ ਜਿਹੜੀਆਂ ਦੇਸ਼ ਦੇ ਵਿੱਚ ਐਕਟਿਵ ਹੈ, ਵਿਦੇਸ਼ਾਂ ਦੇ ਵਿੱਚ ਐਕਟਿਵ ਹੈ, ਜਿਹੜੀਆਂ ਨਹੀਂ ਚਾਹੁੰਦੀਆਂ ਕਿ ਕੋਈ ਸਿੱਖ ਲੀਡਰਸ਼ਿਪ ਉਰੇ ਉੱਭਰ ਕੇ ਸਾਹਮਣੇ ਆਵੇ ਜਾਂ ਸਿੱਖ ਲੀਡਰਸ਼ਿਪ ਉਰੇ ਲੰਬਾ ਸਮਾਂ ਰਾਜ ਕਰੇ, ਉਹਨਾਂ ਦੀਆਂ ਸਾਜ਼ਿਸ਼ਾਂ ਨੇ।
ਹੂੰ
ਸ਼੍ਰੋਮਣੀ ਅਕਾਲੀ ਦਲ ਦਾ ਇੱਕੋ ਏਜੰਡਾ ਰਿਹਾ ਹਮੇਸ਼ਾ, ਅਸੀਂ ਗੁਰੂ ਸਾਹਿਬ ਦੇ ਫਲਸਫੇ ਤੇ ਚੱਲਦੇ ਹਾਂ, ਸਾਡਾ ਸਰਬੱਤ ਦਾ ਭਲਾ।
ਹੂੰ ਹੂੰ
ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਤੇ Punjab ਦੀ ਤਰੱਕੀ, ਪੰਥ ਦੀ ਚੜ੍ਹਦੀ ਕਲਾ। ਸਾਜ਼ਿਸ਼ਾਂ ਸਾਡੇ ਖਿਲਾਫ ਵੀ ਹੋਈਆਂ, ਪਰ ਹੁਣ ਉਹ ਹੌਲੀ-ਹੌਲੀ ਉਹਨਾਂ ਤੋਂ ਬੱਦਲ ਹਟਦੇ ਜਾ ਰਹੇ ਨੇ। ਲੋਕਾਂ ਨੂੰ ਸਮਝ ਪੈ ਰਹੀ ਹੈ ਕਿ ਵਾਕਈ ਸ਼੍ਰੋਮਣੀ ਅਕਾਲੀ ਦਲ ਨੂੰ ਬਦਨਾਮ ਕੀਤਾ ਗਿਆ। ਨਹੀਂ, ਜਿੰਨਾ ਕੰਮ ਪੰਥ ਲਈ, Punjab ਲਈ ਸ਼੍ਰੋਮਣੀ ਅਕਾਲੀ ਦਲ ਨੇ ਕੀਤਾ ਹੈ, ਪਿਛੜੇ ਵਰਗਾਂ ਲਈ ਸ਼੍ਰੋਮਣੀ ਅਕਾਲੀ ਦਲ ਨੇ ਕੀਤਾ, ਮੈਨੂੰ ਲੱਗਦਾ ਦੇਸ਼ 'ਚ ਕਿਸੇ ਪਾਰਟੀ ਨੇ ਨਹੀਂ ਕੀਤਾ।
ਇਸ ਗੱਲ ਤੋਂ ਕੋਈ ਮੁਨਕਰ ਨਹੀਂ ਹੋ ਸਕਦਾ ਕਿ ਸ਼੍ਰੋਮਣੀ ਅਕਾਲੀ ਦਲ ਨੇ ਮੋਰਚੇ ਲਗਾਏ ਆ, ਹਰ ਮੋਰਚੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਮੂਹਰੇ ਹੋ ਕੇ ਖੜਾ ਹੈ। ਪਰ ਹੁਣ ਪਿਛਲੇ ਦੋ ਕੁ ਦਹਾਕਿਆਂ ਦੀ ਗੱਲ ਕਰ ਲਈਏ, ਦੋ ਕੁ ਦਹਾਕਿਆਂ ਤੋਂ ਲੋਕੀ ਦੇਖ ਰਹੇ ਆ, ਜਿਵੇਂ ਕਿਸਾਨ ਅੰਦੋਲਨ ਵੇਲੇ ਵੀ ਸ਼੍ਰੋਮਣੀ ਅਕਾਲੀ ਦਲ ਨੇ ਤਾਂ ਕੋਸ਼ਿਸ਼ ਕੀਤੀ ਕਿ ਅਸੀਂ ਉੱਥੇ ਆਪਦੀ ਪ੍ਰੈਜ਼ੈਂਸ ਦਿਖਾਈਏ, ਪਰ ਜਿਹੜੇ ਜ਼ਮੀਨੀ ਪੱਧਰ ਤੇ ਕਈ ਲੋਕ ਕਈ ਲੋਕ ਵਿਰੋਧ ਕਰਦੇ ਆ ਸ਼੍ਰੋਮਣੀ ਅਕਾਲੀ ਦਲ ਦਾ, ਉਹ ਕਿਉਂ ਹੋਇਆ? ਕਿਉਂਕਿ ਪੰਥਕ ਮਤਲਬ ਕਿਤੇ ਕੋਈ ਕਮੀ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ?
ਦੇਖੋ, ਮੈਂ ਇਹ ਗੱਲ ਕਹੂੰਗਾ ਕਿ Punjab ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਇੱਕ ਲੰਬਾ ਸਮਾਂ ਰਾਜ ਕੀਤਾ।
ਹੂੰ
ਸ਼੍ਰੋਮਣੀ ਅਕਾਲੀ ਦਲ ਦੀਆਂ ਸਰਕਾਰਾਂ ਤੋੜੀਆਂ ਵੀ ਗਈਆਂ।
ਹੂੰ
ਇੰਦਰਾ ਗਾਂਧੀ ਨੇ ਵੀ ਸ਼੍ਰੋਮਣੀ ਅਕਾਲੀ ਦਲ ਦੀਆਂ ਸਰਕਾਰਾਂ ਤੋੜੀਆਂ। ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਵੀ ਉਰੇ ਤੁਸੀਂ ਇੱਕ ਵਾਰ ਦੇਖਿਆ ਕਿ ਮਾਰ ਹੀ ਦਿੱਤੀ ਗਈ, ਸਾਡੇ ਕਿੰਨੇ ਕੈਂਡੀਡੇਟ, ਅਠੱਤੀ ਦੇ ਕਰੀਬ ਕੈਂਡੀਡੇਟਾਂ ਦੀ ਹੱਤਿਆ ਹੀ ਕਰ ਦਿੱਤੀ ਗਈ ਸੀ, ਔਰ ਇਹ ਲਗਾਤਾਰ ਚੱਲਦਾ ਰਿਹਾ।
ਜੀ। ਹੂੰ
ਪਰ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਜੇ ਤੁਸੀਂ ਕੰਮ ਦੇਖੋਗੇ, ਚਾਹੇ ਮੰਡੀਕਰਨ ਸਿਸਟਮ ਹੋਵੇ, ਮਤਲਬ ਪਚਾਨਵੇਂ ਪਰਸੈਂਟ ਮੰਡੀਆਂ ਸ਼੍ਰੋਮਣੀ ਅਕਾਲੀ ਦਲ ਨੇ, ਬਾਦਲ ਸਾਹਿਬ ਨੇ ਬਣਾਈਆਂ।
ਹੂੰ
ਕਿਸਾਨਾਂ ਦੇ ਲਈ ਜੇ ਕੁਝ ਕੀਤਾ ਤਾਂ ਸ਼੍ਰੋਮਣੀ ਅਕਾਲੀ ਦਲ ਨੇ, ਬਾਦਲ ਸਾਹਿਬ ਨੇ ਕੀਤਾ। ਚਾਹੇ ਕਿਸਾਨ ਦੇ ਟਰੈਕਟਰ ਨੂੰ ਉਹਦਾ ਗੱਡਾ ਕਹਿ ਕੇ ਉਹਦੀ ਰਜਿਸਟ੍ਰੇਸ਼ਨ ਮਾਫ ਕਰਨਾ ਹੋਵੇ, ਪਿੰਡਾਂ ਢਾਣੀਆਂ ਤੱਕ ਲਿੰਕ ਰੋਡਾਂ, ਨਹਿਰਾਂ, ਕੱਸੀਆਂ, ਇਹਨੂੰ ਪਾਵਰ ਸਰਪਲਸ ਸੂਬਾ ਬਣਾਉਣਾ ਹੋਵੇ, ਸੂਬੇ 'ਚ ਏਅਰਪੋਰਟ ਬਣਾਉਣੇ ਹੋਣ, ਪ੍ਰਾਈਵੇਟ ਇਨਵੈਸਟਮੈਂਟ, ਨਾਈਪਰ, ਆਈਸ਼ਰ, ਨੈਰੋਲੈਕ, ਮਤਲਬ ਅਣਗਿਣਤ ਕੰਮ ਸ਼੍ਰੋਮਣੀ ਅਕਾਲੀ ਦਲ ਨੇ ਕੀਤੇ।
ਹੂੰ ਹੂੰ
ਬਦਨਾਮ ਕਾਹਤੇ ਲਿਆ ਕੇ ਕੀਤਾ? ਦੋ ਅਹਿਮ ਮੁੱਦਿਆਂ ਤੇ ਬਦਨਾਮ ਕੀਤਾ, ਨਸ਼ੇ ਤੇ ਤੇ ਬੇਅਦਬੀਆਂ।
ਹੂੰ ਬੇਅਦਬੀ ਤੇ।
ਤੇ ਅੱਜ ਸ਼੍ਰੋਮਣੀ ਅਕਾਲੀ ਦਲ ਨੂੰ Punjab ਦੀ ਸੱਤਾ ਚੋਂ ਲਾਂਭੇ ਹੋਏ ਸੱਤ ਸਾਲ ਹੋ ਗਏ।
ਹੂੰ
ਬੇਅਦਬੀਆਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਕਿਸੇ ਵੱਡੇ ਲੀਡਰ ਦਾ ਨਾਂ ਛੱਡੋ, ਕਿਸੇ ਵਰਕਰ ਤੱਕ ਦਾ ਨਾਂ ਨਹੀਂ ਆਇਆ। ਤਾਂ ਕੀ ਅੱਜ ਉਹ ਜਿਹੜੀਆਂ ਜਮਾਤਾਂ ਨੇ, ਚਾਹੇ ਉਹ ਕਾਂਗਰਸ ਹੈ ਚਾਹੇ ਆਮ ਆਦਮੀ ਪਾਰਟੀ ਹੈ, ਕੀ ਇਹ ਲੋਕਾਂ ਤੋਂ ਮਾਫੀ ਮੰਗਣਗੇ ਕਿ ਸ਼੍ਰੋਮਣੀ ਅਕਾਲੀ ਦਲ ਨੂੰ, Punjab ਨੂੰ, ਪੰਥਕ ਪਾਰਟੀ ਨੂੰ ਇਹਨਾਂ ਨੇ ਬੇਵਜ੍ਹਾ ਬਦਨਾਮ ਕੀਤਾ?
ਹੂੰ ਹੂੰ
ਕਿਉਂਕਿ ਲੰਬਾ ਸਮਾਂ ਸਰਕਾਰਾਂ ਹੰਢਾ ਲਈਆਂ, ਪੰਜ ਸਾਲ ਕਾਂਗਰਸ ਦਾ ਰਾਜ ਰਿਹਾ, ਦੋਸ਼ੀ ਨਹੀਂ ਸਾਬਤ ਕਰ ਸਕੇ ਇੱਕ ਕਿਣਕਾ ਵੀ।
ਹੂੰ ਹੂੰ
ਦੋ ਸਾਲ ਆਮ ਆਦਮੀ ਪਾਰਟੀ ਦੀ ਸਰਕਾਰ ਹੋ ਗਈ, ਭਗਵੰਤ ਮਾਨ ਸਾਹਿਬ ਨੇ ਤਾਂ ਆਪ ਬੇਅਦਬੀਆਂ ਦਾ ਚਲਾਨ ਪੇਸ਼ ਕੀਤਾ, ਸ਼੍ਰੋਮਣੀ ਅਕਾਲੀ ਦਲ ਦਾ ਤਾਂ ਨਾਂ ਆਇਆ ਨਹੀਂ ਉਹਦੇ 'ਚ।
ਹੂੰ
ਔਰ ਨਸ਼ਿਆਂ ਦੀ ਜਿਹੜੇ ਲੋਕ ਗੱਲ ਕਰਦੇ ਸੀ, ਦੇਖੋ ਨਸ਼ਾ ਇੱਕ ਵਰਲਡ ਵਾਈਡ ਸਮੱਸਿਆ, ਜਿਵੇਂ ਦੁਨੀਆ ਦੇ ਵਿੱਚ ਸਮੱਸਿਆ ਉਵੇਂ Punjab ਦੇ ਵਿੱਚ ਵੀ ਸੀ, ਪਰ Punjab 'ਚ ਸਿਆਸਤ ਹੋਈ।
Punjab 'ਚ ਵੀ ਹੈ। ਹੂੰ
ਰਾਹੁਲ ਗਾਂਧੀ ਨੇ ਆ ਕੇ ਕਹਿਤਾ ਕਿ ਜੀ ਸੱਤਰ ਪਰਸੈਂਟ Punjab ਦਾ ਯੂਥ ਨਸ਼ੇੜੀ ਹੈ।
ਹੂੰ
ਮਤਲਬ ਤੁਸੀਂ ਉਹਦਾ ਸਿੱਟਾ ਜਾਂ ਉਹਦਾ ਨਤੀਜਾ ਸੋਚਿਆ ਹੀ ਨਹੀਂ।
ਹਾਂ।
ਸਾਡੇ ਬੱਚਿਆਂ ਨੂੰ ਮਲਟੀਨੈਸ਼ਨਲ 'ਚ ਜੌਬਾਂ ਮਿਲਣੀਆਂ ਬੰਦ ਹੋ ਗਈਆਂ।
ਹੂੰ
ਅਸੀਂ ਕਹਿੰਦੇ ਹਾਂ ਨਾ ਕਿ ਅੱਜ Punjab 'ਚ ਜਿਹੜਾ ਸੰਕਟ ਹੈ ਇਹ ਇੰਨਾ ਜ਼ਿਆਦਾ ਕਿਉਂ ਵੱਧ ਗਿਆ?
ਹੂੰ
ਕਿਉਂਕਿ ਉਹਦੀ ਜ਼ਿੰਮੇਵਾਰ ਕਾਂਗਰਸ ਤੇ ਆਮ ਆਦਮੀ ਪਾਰਟੀ। ਤੁਸੀਂ ਪ੍ਰਚਾਰਨਾ ਸ਼ੁਰੂ ਕਰਤਾ ਕਿ ਜੀ Punjab ਨਸ਼ੇੜੀ ਹੈ। ਉਦੋਂ ਤੁਹਾਡਾ ਪ੍ਰਚਾਰਨ ਪਿੱਛੇ ਮੁਫਾਦ ਸੀ ਪੋਲੀਟੀਕਲ, ਪਰ ਤੁਸੀਂ ਇਹ ਗੱਲ ਸੋਚਿਆ ਹੀ ਨਹੀਂ ਕਿ ਅਸੀਂ ਆਪਣੇ ਬੱਚਿਆਂ ਦਾ ਨੁਕਸਾਨ ਕਰ ਰਹੇ।
ਨਸ਼ੇੜੀ ਆ। ਹੂੰ ਹੂੰ
ਹੁਣ ਤੁਸੀਂ ਦੇਖੋ ਵੀ Punjab 'ਚ ਯੂਥ ਨੂੰ ਨੌਕਰੀਆਂ ਮਿਲਣੀਆਂ ਬੰਦ ਹੋ ਗਈਆਂ ਬਾਹਰਲੇ ਸੂਬਿਆਂ 'ਚ। ਐਮਐਨਸੀਆਂ ਕਹਿੰਦੀਆਂ ਕਿ ਅਸੀਂ ਪਲਾਂਟ ਲਾਈਏ ਕਿਉਂ ਯਾਰ, ਉੱਥੇ ਤਾਂ ਜਵਾਨੀ ਨਸ਼ੇੜੀ ਹੈ।
ਹਾਂ।
ਜਦ ਕਿ ਮਹਾਰਾਸ਼ਟਰ 'ਚ ਇਹਦੇ ਨਾਲੋਂ ਵੱਧ ਬੁਰਾ ਹਾਲ ਹੈ, ਗੁੜਗਾਉਂ 'ਚ ਇਹਦੇ ਨਾਲੋਂ ਵੱਧ ਬੁਰਾ ਹਾਲ ਹੈ, ਦਿੱਲੀ 'ਚ ਇਹਦੇ ਨਾਲੋਂ ਵੱਧ ਬੁਰਾ ਹਾਲ ਹੈ। Punjab ਨੂੰ ਤੁਸੀਂ ਬਦਨਾਮ ਵੱਧ ਕੀਤਾ।
ਬਿਲਕੁਲ।
ਔਰ ਉਸ ਤੋਂ ਬਾਅਦ ਤੁਸੀਂ ਇੱਕ ਮੁੱਢ ਬੰਨਤਾ।
ਹੂੰ।
ਲੋਕ ਉਰੇ ਕਹਿੰਦੇ ਰਹੇ ਜੀ ਇਹਨਾਂ ਨੇ ਨਸ਼ੇ ਤੇ ਕਾਰਵਾਈ ਤਾਂ ਕੀ ਕਰਨੀ ਸੀ, ਇਹ ਕੀ ਕਹਿੰਦੇ ਰਹੇ ਓਕੇ ਜੀ ਉਰੇ ਤਾਂ ਦੇਖਿਓ ਰਿਪੋਰਟਾਂ ਖੁੱਲ ਜਾਣਗੀਆਂ, ਪਤਾ ਨਹੀਂ ਕਿਉਂ ਖੁੱਲ ਗਈਆਂ ਰਿਪੋਰਟਾਂ, ਕਿਸੇ ਦਾ ਨਾਂ ਆਇਆ ਨਹੀਂ।
ਹੂੰ। ਹੂੰ।
ਪਰ ਇਹ ਸਾਰੇ ਡਰਾਮੇ ਦੇ ਵਿੱਚ ਨੁਕਸਾਨ ਇਹ ਹੋਇਆ ਕਿ ਸਾਡੇ ਬੱਚਿਆਂ ਦਾ Punjab ਕਨੀਓ ਮੂੰਹ ਮੁੜ ਗਿਆ। ਉੱਥੇ Punjab ਦੀ ਦੂਜੀ ਵੱਡੀ ਤਰਾਸਦੀ ਸ਼ੁਰੂ ਹੋਈ।
ਹੂੰ।
ਤੁਸੀਂ ਅੱਜ ਇੱਕ ਗੱਲ ਦੇਖੋ, ਅਸੀਂ ਸਾਡੀ ਹੋਂਦ ਦੇ ਉੱਤੇ ਸਵਾਲ ਖੜਾ ਹੋ ਗਿਆ ਅੱਜ।
ਬਿਲਕੁਲ।
Punjab ਦੇ ਵਿੱਚ ਪੰਜਾਬੀ ਬਾਹਰ ਜਾ ਰਹੇ ਨੇ, ਮਾਈਗ੍ਰੇਟ ਕਰ ਰਹੇ ਨੇ, ਗੈਰ ਪੰਜਾਬੀ Punjab ਦੇ ਵਿੱਚ ਆ ਰਹੇ ਨੇ। ਔਰ ਕੋਈ ਕਹਿਣ ਚ ਅਤਕਥਨੀ ਨਹੀਂ, ਮੈਂ ਕਿਸੇ ਦੇ ਖਿਲਾਫ ਨਹੀਂ, ਪਰ ਅੱਜ ਤੋਂ ਦਸ ਪੰਦਰਾਂ ਸਾਲ ਬਾਅਦ ਅਗਰ ਇਹੀ ਸਿਲਸਿਲਾ ਚੱਲਦਾ ਰਿਹਾ, ਅਗਰ ਪੰਜਾਬੀ ਅੱਜ ਵੀ ਸੁਹਿਰਦ ਹੋ ਕੇ ਨਾ ਸੋਚਿਆ, ਤਾਂ ਉਰੇ ਯਾਦਵ, ਮਿਸ਼ਰਾ, ਕੋਈ ਉਹੇ ਜਿਹੇ ਮੁੱਖ ਮੰਤਰੀ ਬਣਿਆ ਕਰਨਗੇ, ਸਿੰਘ ਮੁੱਖ ਮੰਤਰੀ ਖਤਮ ਹੋ ਜਾਣਗੇ, ਤੁਹਾਡੇ ਫਰਦਾਂ ਚੋਂ ਨਾਮ ਖਤਮ ਹੋ ਜਾਣਗੇ, ਜਿਸ ਤਰੀਕੇ ਬੱਚੇ ਆਪਣੀ ਜ਼ਮੀਨ ਜਾਇਦਾਦ ਵੇਚ ਕੇ ਬਾਹਰ ਜਾ ਰਹੇ ਨੇ।
ਹੂੰ।
ਔਰ ਉਸ ਤੋਂ ਦੂਜੀ ਵੱਡੀ ਤਰਾਸਦੀ ਜਿਹੜੀ ਅੱਜ Punjab ਦੀ ਹੈ, ਜਿਹਦੇ ਤੇ ਤੁਹਾਨੂੰ ਗੱਲ ਕਰਨ ਦੀ ਲੋੜ ਹੈ, ਸਮਝਣ ਦੀ ਲੋੜ ਹੈ, ਕਿ ਜਿਹੜੀ ਕੌਮ ਨੂੰ ਅਸੀਂ ਕਹਿੰਦੇ ਸੀ ਜੀ ਇਹ ਇਹ ਤਾਂ ਬਹੁਤ ਬਹਾਦਰਾਂ ਦੀ ਕੌਮ ਹੈ, ਇਹ ਤਾਂ ਜੀ ਹਰੀ ਸਿੰਘ ਨਲੂਏ ਦੀ, ਬੰਦਾ ਸਿੰਘ ਬਹਾਦਰ ਦੀ ਕੌਮ ਹੈ, ਅਸੀਂ ਬਾਹਰਲੇ ਵਿਦੇਸ਼ਾਂ 'ਚ ਸਾਡੇ ਬੱਚੇ ਡਾਕਟਰ ਇੰਜੀਨੀਅਰ ਨੇ।
ਹੂੰ।
ਅੱਜ ਤੁਹਾਡੇ ਬੱਚਿਆਂ ਦੀ ਜਿਹੜੀ ਬੇਸਿਕ ਕੁਆਲੀਫਿਕੇਸ਼ਨ ਆ ਉਹ ਪਲੱਸ ਟੂ ਰਹਿ ਗਈ।
ਹੂੰ।
ਉਹ ਮਹਾਨ ਕੌਮ, ਗੁਰੂ ਸਾਹਿਬ ਦੀ ਵਰਸਾਈ ਕੌਮ, ਉਹਦੇ ਇੱਕ ਐਵਰੇਜ ਬੱਚੇ ਦੀ ਕੁਆਲੀਫਿਕੇਸ਼ਨ ਅੱਜ ਪਲੱਸ ਟੂ ਹੈ ਤੇ ਆਇਲਸ ਕਰਕੇ ਬਾਹਰ। ਤੇ ਜਿਹੜੇ ਸਾਡੇ ਬੱਚੇ ਉਹ ਦੇਸ਼ਾਂ 'ਚ ਰਾਜ ਕਰਦੇ ਸੀ, ਜਿਹੜੇ ਉੱਥੇ ਪ੍ਰਧਾਨ ਮੰਤਰੀ ਦੇ ਦਾਅਵੇਦਾਰ ਬਣੇ, ਜਿਹੜੇ ਉੱਥੇ ਮੈਂਬਰ ਪਾਰਲੀਮੈਂਟ ਬਣੇ, ਜਿਹੜੇ ਵੱਡੇ ਡਾਕਟਰ ਇੰਜੀਨੀਅਰ ਸੀ, ਅੱਜ ਤੁਹਾਡੇ ਬੱਚੇ ਉੱਥੇ ਲੇਬਰ ਕਰਨ ਜਾ ਰਹੇ ਨੇ।
ਜੀ।
ਤੁਸੀਂ ਇਸ ਪਾਸੇ ਨੂੰ ਸੋਚ ਹੀ ਨਹੀਂ ਰਹੇ। ਔਰ ਜਿੱਦਣ ਤੁਸੀਂ ਘਰ ਬੈਠ ਕੇ ਚੀਜ਼ਾਂ ਸੋਚੋਗੇ ਕਿ Punjab ਦਾ ਕੀ ਨੁਕਸਾਨ ਕਰਤਾ ਆਮ ਆਦਮੀ ਪਾਰਟੀ ਤੇ ਕਾਂਗਰਸ ਨੇ, ਉਦੋਂ ਲੋਕ ਇਹ ਰਿਅਲਾਈਜ਼ ਕਰਨਗੇ ਕਿ ਇਹ ਇਕੱਲਾ Punjab ਦਾ ਨੁਕਸਾਨ ਨਹੀਂ ਹੋਇਆ, ਪੰਜਾਬੀਅਤ ਵੀ ਮਾਰੀ ਗਈ, ਨੌਜਵਾਨ ਵੀ ਮਾਰੇ ਗਏ ਤੇ ਸਾਡੀ ਪਛਾਣ ਵੀ ਮਾਰੀ ਗਈ।
ਹੂੰ। ਇਹ ਗੱਲ ਤੋਂ ਤਾਂ ਦੇਖੋ ਕੋਈ ਮੁੱਕਰ ਨਹੀਂ ਸਕਦਾ ਕਿ Punjab ਦੇ ਵਿੱਚ ਨਸ਼ੇ ਤੇ ਤੇ ਬੇਅਦਬੀ ਦੇ ਮਾਮਲੇ ਤੇ ਰਾਜਨੀਤੀ ਹੋਈ ਹੈ ਔਰ ਖੁੱਲ੍ਹ ਕੇ ਹੋਈ ਹੈ। ਉਹਦਾ ਰਾਜਨੀਤਿਕ ਫਾਇਦਾ ਕਿਸੇ ਨੂੰ ਹੋਇਆ ਨਹੀਂ ਹੋਇਆ ਇਹ ਨਹੀਂ ਕਹਿ ਸਕਦੇ, ਪਰ Punjab ਦੇ ਲੋਕਾਂ ਦਾ ਨੁਕਸਾਨ ਹੋਇਆ ਤੇ Punjab ਦਾ ਨੁਕਸਾਨ ਹੋਇਆ। ਔਰ ਬੇਅਦਬੀ ਦੀ ਜੇ ਗੱਲ ਕਰੀਏ ਤਾਂ ਬੇਅਦਬੀ ਇੱਕ ਸਮਾਂ ਸੀਗਾ ਜਦੋਂ ਬੇਅਦਬੀ ਹੋਈ ਤੇ ਬਹੁਤ ਵੱਡਾ ਅੰਦੋਲਨ ਛਿੜਿਆ, ਲੋਕ ਸੜਕਾਂ ਤੇ ਆ ਗਏ, ਲੋਕਾਂ ਨੇ ਵਿਰੋਧ ਕਰਨਾ ਸ਼ੁਰੂ ਕਰਤਾ। ਉਹ ਤੋਂ ਬਾਅਦ ਨੋਰਮਲਾਈਜ਼ ਕੀਤਾ ਗਿਆ ਉਹਨੂੰ। ਬੇਅਦਬੀ ਨੂੰ ਵੀ ਅਸੀਂ ਦੇਖਦੇ ਹਾਂ ਕਿ ਫਿਰ ਹਰ ਦੂਜੇ ਦਿਨ ਤੀਜੇ ਦਿਨ ਖਬਰ ਆਉਣੀ, ਫਿਰ ਉਹ ਅਖਬਾਰਾਂ ਦੇ ਵਿੱਚ ਵੀ ਉਹ ਸਪੇਸ ਵੀ ਘਟਦੀ ਗਈ ਵੀ ਉਹ ਨੋਰਮਲ ਖਬਰ ਹੋ ਗਈ ਉਹ ਕਿ ਬੇਅਦਬੀ ਫਲਾਣੀ ਥਾਂ ਤੇ ਗੁਰਦੁਆਰਾ ਸਾਹਿਬ ਜਾਂ ਇੱਧਰ ਬੇਅਦਬੀ ਦੀ ਕੋਸ਼ਿਸ਼ ਹੋਈ, ਫਿਰ ਬੇਅਦਬੀ ਹੋਈ। ਤੇ ਇਹਦੇ ਪਿੱਛੇ ਮਤਲਬ ਰਾਜਨੀਤੀ ਜਿਹੜੀ ਹੋ ਰਹੀ ਹੈ ਉਹ ਤਾਂ ਚਲੋ ਇੱਕ ਪਾਸਾ ਹੈ, ਪਰ ਧਰਮ ਦਾ ਜਿਹੜਾ ਨੁਕਸਾਨ ਹੁੰਦਾ ਤੇ ਲੋਕਾਂ ਦਾ ਜਿਹੜਾ ਮੋਰਾਲ ਡਿੱਗਦਾ, ਉਹਨੂੰ ਕਿਵੇਂ ਬਚਾਇਆ ਜਾ ਸਕਦਾ ਸੀ? ਉੱਥੇ ਤੁਹਾਨੂੰ ਕੀ ਲੱਗਦਾ ਕਿ ਸਾਡੀਆਂ ਕਿਸੇ ਪਾਰਟੀ ਦੀ ਗੱਲ ਨਹੀਂ ਕਰਦੇ, ਸ਼੍ਰੋਮਣੀ ਅਕਾਲੀ ਦਲ ਦੀ ਵੀ ਗੱਲ ਨਹੀਂ ਕਰਦੇ, ਮੈਂ ਅਰਸ਼ਦੀਪ ਦੀ ਗੱਲ ਕਰਦਾ ਕਿ ਅਰਸ਼ਦੀਪ ਨੂੰ ਕੀ ਲੱਗਦਾ ਹੈ?
ਦੇਖੋ, ਅਰਸ਼ਦੀਪ ਨੂੰ ਇਹਦੇ ਤੇ ਇਹ ਲੱਗਦਾ ਕਿ ਬੇਅਦਬੀ ਦੀ ਜੇ ਮੈਂ ਗੱਲ ਕਰਾਂ, ਬੇਅਦਬੀ ਇੱਕ ਗੰਦੀ ਮਾਨਸਿਕਤਾ ਦਾ ਨਤੀਜਾ।
ਹੂੰ। ਹੂੰ।
ਬੇਅਦਬੀ ਕੋਈ ਗੁਰਸਿੱਖ ਨਹੀਂ ਕਰ ਸਕਦਾ। ਬੇਅਦਬੀ ਜਿਹੜਾ ਗੁਰੂ ਗ੍ਰੰਥ ਸਾਹਿਬ 'ਚ ਵਿਸ਼ਵਾਸ ਕਰਦਾ, ਕੀ ਉਹ ਬੇਅਦਬੀ ਕਰ ਸਕਦਾ? ਪਰ ਮਾੜੀ ਗੱਲ ਜੋ ਉਰੇ ਪੋਲੀਟੀਕਲ ਜਮਾਤਾਂ ਨੇ ਕੀਤੀ, ਇੱਕ ਤਾਂ ਸਾਡੇ ਪਿਓ ਦੀ ਪੱਗ ਲੱਥੀ ਤੇ ਇਹਨਾਂ ਨੇ ਸਾਡੇ ਪਿਓ ਦੀ ਪੱਗ ਨੂੰ ਪ੍ਰਚਾਰਿਆ ਕਿ ਪਿਓ ਦੀ ਪੱਗ ਲੱਥੀ,
ਹੂੰ। ਹੂੰ।
ਸਿਆਸਤ ਇਹਦੇ ਤੇ ਕੀਤੀ। ਮੈਂ ਬਾਰ-ਬਾਰ ਕਹਿਣਾ ਚਾਹੁੰਦਾ ਕਿ ਕੀ ਬੇਅਦਬੀਆਂ ਤੇ ਅਸੀਂ ਇਨਸਾਫ ਦੇ ਪਾਏ? ਸ਼੍ਰੋਮਣੀ ਅਕਾਲੀ ਦਲ ਨੂੰ ਇਨਵੈਸਟੀਗੇਸ਼ਨ ਤੱਕ ਨਹੀਂ ਕਰਨ ਦਿੱਤੀ। ਇਹ ਕਹਿੰਦੇ ਜੀ ਉਦੋਂ ਕੈਪਟਨ ਅਮਰਿੰਦਰ ਸਿੰਘ ਅੜ ਗਏ, ਇਹ ਕਈ ਚਿੱਟੇ ਪੰਥਕ ਅੜ ਗਏ, ਸੰਤ ਸਮਾਜ ਅੜ ਗਿਆ।
ਹੂੰ। ਹਾਂ,
ਇਹ ਕਹਿੰਦੇ ਜੀ ਕਿ ਇਹਦੀ ਤਾਂ ਇਨਵੈਸਟੀਗੇਸ਼ਨ ਸੀਬੀਆਈ ਨੂੰ ਦੇ ਦਿਓ, ਅਸੀਂ ਤਾਂ Punjab ਪੁਲਿਸ ਤੇ ਭਰੋਸਾ ਹੀ ਹੈ ਨਹੀਂ।
ਸੀਬੀਆਈ। ਹੂੰ।
ਔਰ ਅੱਜ ਤੱਕ ਇਤਿਹਾਸ ਗਵਾਹ ਹੈ ਕਿ ਇੱਕੋ ਇਨਵੈਸਟੀਗੇਸ਼ਨ ਸ਼੍ਰੋਮਣੀ ਅਕਾਲੀ ਦਲ ਨੇ ਮਲਕੇ ਵਾਲੀ ਆਪਣੇ ਕੋਲੇ ਰੱਖੀ ਸੀ, ਜਿਹਦੇ 'ਚ ਇਨਸਾਫ ਹੋਇਆ, ਦੋਸ਼ੀਆਂ ਨੂੰ ਸਜ਼ਾ ਮਿਲੀ ਹੈ। ਨਹੀਂ ਬਾਕੀ ਤਾਂ ਕਿਸੇ ਦਾ ਕੋਈ ਆਊਟਕਮ ਹੀ ਨਹੀਂ ਨਿਕਲਿਆ।
ਹੂੰ। ਹੂੰ।
ਉਹ ਤੋਂ ਬਾਅਦ ਆਈ ਕਾਂਗਰਸ ਦੀ ਸਰਕਾਰ, ਕੈਪਟਨ ਅਮਰਿੰਦਰ ਸਿੰਘ ਸਾਹਿਬ ਦੀ।
ਹੂੰ।
ਜਦੋਂ ਆਪ ਸਰਕਾਰ 'ਚ ਆ ਗਏ, ਡੀਜੀਪੀ ਉਹੀ ਸੁਰੇਸ਼ ਅਰੋੜਾ, ਡੀਜੀਪੀ ਨਹੀਂ ਬਦਲਿਆ, ਫਿਰ ਇਹਨਾਂ ਨੂੰ Punjab ਪੁਲਿਸ ਤੇ ਭਰੋਸਾ ਹੋ ਗਿਆ।
ਹੂੰ। ਹੂੰ। ਹੂੰ।
ਇਹ ਕਹਿੰਦੇ ਜੀ ਹੁਣ ਅਸੀਂ ਵਾਪਸ ਲੈ ਕੇ ਆਉਣੀ।
ਹੂੰ।
ਫਿਰ ਕਿੰਨਾ ਚਿਰ ਇਹ ਦੋਨੇ ਏਜੰਸੀਆਂ Punjab ਪੁਲਿਸ ਤੇ ਸੀਬੀਆਈ ਮੋਹਾਲੀ ਕੋਰਟ 'ਚ ਲੜਦੇ ਰਹੇ।
ਹੂੰ।
ਉਹ ਕਹਿੰਦਾ ਜਾਂਚ ਮੈਂ ਕਰਨੀ ਹੈ, ਦੂਜਾ ਕਹਿੰਦਾ ਜਾਂਚ ਮੈਂ ਕਰਨੀ ਹੈ। ਤਾਂ ਉੱਥੇ ਮੈਂ ਔਨ ਰਿਕਾਰਡ ਅਪੀਅਰ ਹੋਇਆ ਐਜ਼ ਐਡਵੋਕੇਟ ਤੇ ਮੈਂ ਐਪਲੀਕੇਸ਼ਨ ਲਾਈ ਵੀ ਸਾਡਾ ਇਹ ਮਸਲਾ ਨਹੀਂ, ਨਾ ਪੰਜਾਬੀਆਂ ਦਾ, ਨਾ ਪੰਥ ਦਾ, ਨਾ ਸਿੱਖਾਂ ਦਾ ਕਿ ਜਾਂਚ ਕੌਣ ਕਰੂਗਾ।
ਹੂੰ। ਹੂੰ। ਹੂੰ।
ਸਾਡਾ ਇਹ ਮਸਲਾ ਹੈ ਕਿ ਜਾਂਚ ਜਿਹੜਾ ਮਰਜ਼ੀ ਕਰੋ, ਦੋਸ਼ੀ ਲਿਆ ਕੇ ਚੁਰਾਹੇ 'ਚ ਖੜੇ ਕਰੋ, ਜਿਨ੍ਹਾਂ ਨੇ ਸਾਡੇ ਗੁਰੂ ਸਾਹਿਬ ਦੀ ਬੇਅਦਬੀ ਕੀਤੀ ਹੈ, ਉਹ ਲਿਆਓ ਦੋਸ਼ੀ ਕਿਹੜੇ ਨੇ।
ਬੇਅਦਬੀ ਕੀਤੀ। ਹੂੰ।
ਕੈਪਟਨ ਅਮਰਿੰਦਰ ਸਿੰਘ ਸਾਹਿਬ ਨੇ ਗੁਟਕਾ ਸਾਹਿਬ ਚੱਕ ਕੇ ਸਹੁੰ ਖਾਧੀ ਸੀ ਬੇਅਦਬੀਆਂ ਦੀ, ਨਸ਼ੇ ਦੀ, ਘਰ ਘਰ ਨੌਕਰੀ ਦੀ, ਉਹ ਫੇਲ ਸਾਬਤ ਹੋਏ।
ਹੂੰ।
ਔਰ ਉਹਨਾਂ ਦੇ ਆਪਣੇ ਰਾਜ ਦੇ ਵਿੱਚ ਪੌਣੇ ਦੋ ਸੌ ਬੇਅਦਬੀ ਹੋਈ।
ਹੂੰ। ਹੂੰ।
ਹਰਮੰਦਰ ਸਾਹਿਬ ਦੇ ਵਿੱਚ ਬੇਅਦਬੀ ਕਰਨ ਦੀ ਕੋਸ਼ਿਸ਼ ਹੋਈ ਚੰਨੀ ਸਾਹਿਬ ਦੇ ਤੇ ਸੁੱਖੀ ਰੰਧਾਵੇ ਦੇ ਰਾਜ 'ਚ।
ਹੂੰ। ਹੂੰ।
ਇਹਨਾਂ ਨੇ ਖੜੇ ਹੋ ਕੇ ਸਹੁੰ ਖਾਧੀ ਸੀ ਦਰਬਾਰ ਸਾਹਿਬ ਦੇ ਵਿੱਚ, ਇੱਕ ਹਫ਼ਤੇ 'ਚ ਕਹਿੰਦੇ ਸੀ ਦੋਸ਼ੀ ਫੜ ਦਿਆਂਗੇ, ਫੜੇ ਗਏ ਦੋਸ਼ੀ?
ਹੂੰ।
ਉਹ ਤੋਂ ਵੱਡੀ ਬੇਅਦਬੀ ਕੋਈ ਹੋਈ? ਫਿਰ ਉਸ ਤੋਂ ਬਾਅਦ ਪਟਿਆਲੇ ਕੋਲੇ ਜਿਹੜੇ ਗੁਰੂ ਸਾਹਿਬ ਦੇ ਸਭ ਤੋਂ ਛੋਟੇ ਸਰੂਪ ਸੀ, ਉਹ ਕਾਂਗਰਸ ਦੇ ਰਾਜ 'ਚ ਚੋਰੀ ਹੋਏ, ਉਹ ਅੱਜ ਤੱਕ ਨਹੀਂ ਲੱਭੇ।
ਹੂੰ।
ਫਿਰ ਆ ਗਿਆ ਭਗਵੰਤ ਮਾਨ ਸਾਹਿਬ ਦਾ ਰਾਜ। ਦੋ ਸਾਲ ਸਿਆਸਤ ਤਾਂ ਭਗਵੰਤ ਮਾਨ ਨੇ ਵੀ ਬਹੁਤ ਲੰਬੀ ਚੌੜੀ ਕੀਤੀ, ਪਰ ਭਗਵੰਤ ਮਾਨ ਸਾਹਿਬ ਦੇ ਰਾਜ ਦੇ ਵਿੱਚ ਸੁਲਤਾਨਪੁਰ ਲੋਧੀ ਪੁਲਿਸ ਚਾੜਤੀ, ਗੋਲੀਆਂ ਚਲਾਈਆਂ।
ਹੂੰ।
ਚੁਰਾਸੀ ਤੋਂ ਬਾਅਦ, ਇੰਦਰਾ ਗਾਂਧੀ ਤੋਂ ਬਾਅਦ ਅਗਰ ਕਿਸੇ ਨੇ ਗੁਰਦੁਆਰੇ 'ਚ ਫੌਜ ਚਾੜੀ ਤਾਂ ਉਹ ਭਗਵੰਤ ਮਾਨ ਨੇ ਚਾੜੀ। ਕੀ ਉਹ ਬੇਅਦਬੀ ਨਹੀਂ? ਰੋਜ਼ ਬੇਅਦਬੀਆਂ ਹੋ ਰਹੀਆਂ, ਕਦੇ ਮੋਰਿੰਡੇ ਹੋ ਜਾਂਦੀ, ਕਦੇ ਭਵਾਨੀਗੜ੍ਹ ਹੋ ਜਾਂਦੀ, ਕਦੇ ਸਨੌਰ ਹੋ ਜਾਂਦੀ। ਕੀ ਉਹ ਬੇਅਦਬੀ ਨਹੀਂ? ਮੈਂ ਤਾਂ ਆਮ ਆਦਮੀ ਪਾਰਟੀ ਕਾਂਗਰਸ ਨੂੰ ਪੁੱਛਦਾ ਕਿ ਕੀ ਉਹ ਗੁਰੂ ਸਾਹਿਬ ਦੀ ਅਹਿਮੀਅਤ ਘਟ ਗਈ ਤੁਹਾਡੇ ਲਈ?
ਹੂੰ।
ਬੇਅਦਬੀ ਤਾਂ ਬੇਅਦਬੀ ਹੈ।
ਬਿਲਕੁਲ।
ਅਗਰ ਅਕਾਲੀ ਦਲ ਦੇ ਰਾਜ ਦੀ ਇੱਕ ਬੇਅਦਬੀ ਜਿਹਨੂੰ ਅਕਾਲੀ ਦਲ ਨੇ ਜ਼ੋਰ ਲਾਤਾ, ਉਹਦੇ 'ਚ ਸਜ਼ਾਵਾਂ ਵੀ ਕੁਛ ਨੂੰ ਕਰਾਤੀਆਂ ਤੇ ਇਨਵੈਸਟੀਗੇਸ਼ਨ ਤੇ ਵੀ ਜ਼ੋਰ ਲਾਇਆ, ਇਹਨਾਂ ਨੇ ਕਰਨ ਨਹੀਂ ਦਿੱਤੀ, ਉਹਦੇ ਤੇ ਤਾਂ ਸਿਆਸਤ ਤੇ ਅੱਜ ਤੱਕ ਕਰਨੀ ਚਾਹੁੰਦੇ ਨੇ।
ਹੂੰ। ਹੂੰ।
ਜਿਹੜੀਆਂ ਇਹਨਾਂ ਦੇ ਰਾਜ ਦੇ ਵਿੱਚ ਬੇਅਦਬੀਆਂ ਹੋਈਆਂ, ਕੀ ਉਹ ਇਹਨਾਂ ਨੂੰ ਯਾਦ ਨਹੀਂ ਜਾਂ ਉਹ ਗੁਰੂ ਸਾਹਿਬ ਦੀ ਇਹਨਾਂ ਲਈ ਅਹਿਮੀਅਤ ਨਹੀਂ? ਸੋ ਸਵਾਲ ਇਹਨਾਂ ਤੇ ਬਹੁਤ ਵੱਡੇ ਖੜੇ ਨੇ, ਇਹਨਾਂ ਨੂੰ ਜਵਾਬ ਦੇਣੇ ਪੈਣਗੇ ਔਰ ਲੋਕ ਅੱਜ ਜਵਾਬ ਮੰਗਦੇ ਨੇ ਇਹਨਾਂ ਤੋਂ।
Punjab ਦੇ ਮਸਲੇ ਬਹੁਤ ਵੱਡੇ ਰਹੇ ਆ ਹਮੇਸ਼ਾ ਤੋਂ ਹੀ। ਬੇਅਦਬੀ ਦਾ ਮਾਮਲਾ ਦੋ ਹਜ਼ਾਰ ਪੰਦਰਾਂ ਤੋਂ ਬਾਅਦ ਬਣਾਇਆ ਗਿਆ ਜਾਂ ਉਹਨੂੰ ਖਿੱਚਿਆ ਗਿਆ, ਵਧਾਇਆ ਗਿਆ। ਇਹ ਤੋਂ ਪਹਿਲਾਂ ਹੁੰਦਾ ਸੀ Punjab ਦੀ ਸਿਆਸਤ ਲੜਦੀ ਸੀ ਪਾਣੀ ਤੇ, ਕਿਉਂਕਿ Punjab ਦਾ ਬਹੁਤ ਲੰਬਾ ਸਮਾਂ ਪਾਣੀ ਦੀ ਲੜਾਈ ਕਰਕੇ ਗਿਆ ਔਰ Punjab ਦੀ ਜਵਾਨੀ, Punjab ਦਾ ਬਹੁਤ ਰਿਸੋਰਸਸ Punjab ਦੇ ਐਮਰਜੈਂਸੀ ਦੇ ਸਮੇਂ ਤੇ ਉਹ ਪਾਣੀ ਕਰਕੇ ਲੜਾਈ ਹੋਈ ਸਾਡੀ, ਜਿਹੜੇ ਸਾਡੇ ਮੁੱਖ ਕਿੱਤਾ ਕਿਉਂਕਿ ਕਿਸਾਨੀ ਹੈ ਤੇ ਸਾਡੀ ਜ਼ਮੀਨ ਹੈ, ਜੇ ਜ਼ਮੀਨ ਸਾਡੀ ਸਾਡੇ ਨਾਲ ਨਾ ਰਹੂਗੀ ਤਾਂ ਅਸੀਂ ਕੀ ਕਰਾਂਗੇ।
ਹੂੰ ਜੀ।
ਹੁਣ ਉਹ ਪਾਣੀ ਦੀ ਲੜਾਈ ਤੋਂ ਉੱਠ ਕੇ ਦੋ ਮੁੱਦੇ ਖੜੇ ਹੋਏ ਜਿਹੜੇ ਆਪਾਂ ਗੱਲ ਕੀਤੀ ਹੈ, ਨਸ਼ਾ ਤੇ ਦੂਜਾ ਬੇਅਦਬੀ। ਹੁਣ ਉਹ ਬੇਅਦਬੀ ਤੇ ਨਸ਼ੇ ਦਾ ਮੁੱਦਾ ਬਣਾਇਆ ਗਿਆ, Punjab ਦੇ ਲੋਕਾਂ ਦੇ ਜਿਹੜੇ ਅਸਲ ਮੁੱਦੇ ਸੀਗੇ, ਜਿਹੜੇ Punjab ਦੇ ਲੋਕਾਂ ਦੀਆਂ ਅਸਲ ਸਮੱਸਿਆਵਾਂ ਸੀਗੀਆਂ, ਉਹਦੇ ਤੋਂ ਹਟਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਤੇ ਇਹਦੇ ਲਈ ਤੁਸੀਂ ਕੀ ਕਹਿੰਦੇ ਹੋ ਕਿ ਵੀ ਸਾਨੂੰ ਕੀ ਕਰਨਾ ਚਾਹੀਦਾ, ਆਮ ਲੋਕਾਂ ਨੂੰ ਕੀ ਕਰਨਾ ਚਾਹੀਦਾ?
ਦੇਖੋ, ਮੈਂ ਤਾਂ ਅੱਜ ਬੜਾ ਸਪਸ਼ਟ ਤੌਰ ਤੇ ਇਹ ਗੱਲ ਸਮਝਦਾ ਕਿ Punjab ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਇਹ ਤਾਂ ਕਿਤੇ ਨਾ ਕਿਤੇ ਕੋਈ ਐਸਾ ਸਾਜ਼ਿਸ਼ ਜਾਂ ਖੇਡ ਹੋਈ ਹੈ Punjab ਦੇ ਨਾਲ ਕਿ Punjab ਦੇ ਮੁੱਦੇ ਕੰਪਰੋਮਾਈਜ਼ ਹੋਣੇ ਸ਼ੁਰੂ ਹੋ ਗਏ।
ਹੂੰ ਹੂੰ
ਤੁਸੀਂ ਦੇਖੋ ਵੀ ਸਾਡੀ ਸਿਟਕੇ ਦੇ ਵਿੱਚੋਂ ਮੈਂਬਰਸ਼ਿਪ ਚਲੀ ਗਈ, ਕੋਈ ਬੋਲਿਆ?
ਹੂੰ
ਬੀਬੀਐਮਬੀ ਚੋਂ ਚਲੀ ਗਈ, ਕੋਈ ਬੋਲਿਆ?
ਬਿਲਕੁਲ ਬਿਲਕੁਲ।
ਸੁਪਰੀਮ ਕੋਰਟ ਦੇ ਵਿੱਚ ਖੜੇ ਹੋ ਕੇ Punjab ਦਾ ਐਡਵੋਕੇਟ ਜਨਰਲ ਇਹ ਗੱਲ ਕਹਿ ਦੇ ਕਿ ਭਾਈ ਅਸੀਂ ਤਾਂ ਐਸਵਾਈਐਲ ਬਣਾਉਣ ਨੂੰ ਤਿਆਰ ਹਾਂ, ਵਿਰੋਧੀ ਧਿਰਾਂ ਨਹੀਂ ਬਣਾਉਣ ਦਿੰਦੀਆਂ, ਸ਼੍ਰੋਮਣੀ ਅਕਾਲੀ ਦਲ ਨੇ ਜ਼ਮੀਨ ਵਾਪਸ ਕਰਤੀ ਸੀ।
ਹੂੰ
ਕੀ ਇਹ Punjab ਦੇ ਹੱਕ ਦੀ ਗੱਲ ਹੈ?
ਹੂੰ
Punjab ਦੀ ਧਰਤੀ ਤੋਂ ਰਾਜ ਸਭਾ ਦੇ ਵਿੱਚ ਭੇਜਿਆ ਹੋਇਆ ਬੰਦਾ ਪਾਠਕ, ਉਹ ਜਾ ਕੇ ਕਹਦੇ ਵੀ ਭਾਈ ਹਰਿਆਣੇ ਨੂੰ ਵੀ ਪਾਣੀ ਦੇ ਦਿਓ। ਪਾਣੀ ਸਾਡਾ ਬੁਨਿਆਦੀ ਮਸਲਾ, ਇਹ ਕੋਈ ਛੋਟੀ ਗੱਲ ਨਹੀਂ।
ਹੂੰ
ਤੇ ਭਗਵੰਤ ਮਾਨ ਦਾ ਆਪਦਾ ਸੰਸਦ ਜਿਹੜਾ Punjab ਚੋਂ ਚੁਣ ਕੇ ਭੇਜਿਆ, ਉਹ ਕਹਦੇ ਵੀ ਹਰਿਆਣੇ ਨੂੰ ਮਿਲਣਾ ਚਾਹੀਦਾ। ਇਹਦਾ ਮਤਲਬ ਤੁਸੀਂ ਸਰੈਂਡਰ ਕਰ ਚੁੱਕੇ ਹੋ। ਇਹਦਾ ਮਤਲਬ ਕੇਜਰੀਵਾਲ ਦੀ ਸੋਚ ਨੂੰ ਆਮ ਆਦਮੀ ਪਾਰਟੀ ਅੱਗੇ ਵਧਾ ਰਹੀ ਹੈ ਕਿ Punjab ਤੋਂ ਪਾਣੀ ਵਾਇਆ ਹਰਿਆਣਾ ਦਿੱਲੀ ਲੈ ਕੇ ਜਾਣਾ।
ਹੂੰ
ਇਹ ਕੋਈ ਛੋਟੇ ਮਸਲੇ ਨੇ? ਫਿਰ ਤੁਹਾਡਾ ਐਡਵੋਕੇਟ ਜਨਰਲ ਆਮ ਆਦਮੀ ਪਾਰਟੀ ਦਾ ਸੁਪਰੀਮ ਕੋਰਟ 'ਚ ਖੜਾ ਹੋ ਕੇ ਕਹਿ ਦਿੰਦਾ ਭਾਈ ਜੇ ਦਿੱਲੀ ਨੂੰ ਪ੍ਰਦੂਸ਼ਣ ਤੋਂ ਬਚਾਉਣਾ ਹੈ ਤਾਂ Punjab 'ਚ ਐਮਐਸਪੀ ਬੰਦ ਕਰ ਦਿਓ।
ਹੂੰ
ਕੀ ਸਾਡਾ ਮਸਲਾ ਹੈ? ਦਿੱਲੀ ਦਾ ਪ੍ਰਦੂਸ਼ਣ ਕੀ Punjab ਦੇ ਕਿਸਾਨ ਕਰਕੇ ਹੈ? ਉਹ ਤਾਂ ਉੱਥੋਂ ਦੀ ਫੈਕਟਰੀਆਂ ਕਰਕੇ, ਉੱਥੋਂ ਦੇ ਵਹੀਕਲਸ ਦੀ ਪ੍ਰਦੂਸ਼ਣ ਆ ਉਹ।
ਹੂੰ
ਜਦੋਂ ਮੈਂ ਪੁੱਛਣਾ ਚਾਹੁੰਦਾ ਅੱਜ ਭਗਵੰਤ ਮਾਨ ਸਾਹਿਬ ਨੂੰ, ਐਡੇ ਸਿਆਣੇ ਨੇ, ਸਾਇੰਟਿਸਟਾਂ ਨੂੰ ਪੁੱਛ ਲੈਣ ਕਿ ਜਦੋਂ ਕਰੋਨਾ ਸੀ ਉਦੋਂ ਫਿਰ ਦਿੱਲੀ ਦਾ ਪ੍ਰਦੂਸ਼ਣ ਕਿਉਂ ਘਟ ਗਿਆ? ਕਿਸਾਨਾਂ ਨੇ ਤਾਂ ਉਦੋਂ ਵੀ ਪਰਾਲੀ ਸਾੜੀ ਸੀ, ਖੇਤੀ ਬੰਦ ਹੋ ਗਈ ਸੀ ਕਿਤੇ ਕਰੋਨਾ 'ਚ?
ਹੂੰ
ਚੱਲਦੀ ਸੀ ਖੇਤੀ ਤਾਂ ਉਦੋਂ ਵੀ। ਉਦੋਂ ਪ੍ਰਦੂਸ਼ਣ ਉੱਥੇ ਕਿਉਂ ਬੰਦ ਹੋ ਗਿਆ? ਕਿਉਂਕਿ ਉਦੋਂ ਫੈਕਟਰੀਆਂ ਬੰਦ ਹੋ ਗਈਆਂ, ਉਦੋਂ ਆਵਾਜਾਈ ਬੰਦ ਹੋ ਗਈ, ਤਾਂ ਦਿੱਲੀ 'ਚ ਪ੍ਰਦੂਸ਼ਣ ਨਹੀਂ ਸੀ। ਸੋ ਕਿਤੇ ਨਾ ਕਿਤੇ Punjab ਨੂੰ ਟਾਰਗੇਟ ਕੀਤਾ ਜਾ ਰਿਹਾ ਹੈ। Punjab ਦੀ ਜਿਹੜੀ ਸੱਤਾ, ਜਿੱਦਾਂ ਮੈਂ ਬਾਰ-ਬਾਰ ਕਹਿਣਾ ਕਿ ਤੁਹਾਡੀ ਹੋਂਦ ਦੇ ਉੱਤੇ ਹਮਲਾ ਹੋ ਚੁੱਕਿਆ ਆਪਣੇ ਪੰਜਾਬੀਆਂ ਦੀ, ਆਪਣਾ ਰਾਜ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਆਪਣੀ ਪਛਾਣ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਔਰ ਉਹ ਜਿਹੜੀ ਕੁਹਾੜੀ ਸਾਨੂੰ ਵੱਢ ਰਹੀ ਹੈ ਉਹਦੇ ਦਸਤੇ ਨੇ ਇਹ ਭਗਵੰਤ ਮਾਨ ਸਾਹਿਬ ਬਣੇ ਹੋਏ ਨੇ।
ਹੂੰ ਹੂੰ ਅੱਛਾ, ਜਦੋਂ ਇੱਕ ਪਾਸੇ ਤਾਂ ਆਪਾਂ ਦੇਖਦੇ ਹਾਂ Shiromani Akali Dal versus Aam Aadmi Party versus Congress, ਇਹ ਤਾਂ ਚੱਲ ਹੀ ਰਿਹਾ Punjab 'ਚ। ਸ਼੍ਰੋਮਣੀ ਅਕਾਲੀ ਦਲ ਨੇ ਬੀਜੇਪੀ ਦੇ ਨਾਲ ਹੱਥ ਮਿਲਾਇਆ ਜਦੋਂ ਲੰਬਾ ਸਮਾਂ ਸਰਕਾਰਾਂ ਵੀ ਚਲਾਈਆਂ, ਤੇ ਉਸ ਤੋਂ ਬਾਅਦ ਜਦੋਂ ਅਲੱਗ ਹੋਏ ਆ ਤੇ ਸ਼੍ਰੋਮਣੀ ਅਕਾਲੀ ਦਲ ਮਤਲਬ ਜਿਹੜੇ ਤਰੀਕੇ ਨਾਲ ਬੀਜੇਪੀ ਦਾ ਵਰਤਾਰਾ ਬਾਕੀ ਸਟੇਟਾਂ ਦੇ ਵਿੱਚ ਹੈ, ਪੂਰੇ ਦੇਸ਼ ਦੇ ਵਿੱਚ, ਤੇ ਸ਼੍ਰੋਮਣੀ ਅਕਾਲੀ ਦਲ ਉਸ ਪਾਰਟੀ ਦੇ ਨਾਲ ਖੜੀ ਹੈ, ਅੱਜ ਵੀ ਖੜੀ ਹੈ।
ਸ਼੍ਰੋਮਣੀ ਅਕਾਲੀ ਦਲ Punjab ਦੇ ਮੁੱਦਿਆਂ ਨਾਲ ਖੜੀ ਹੈ। ਅਸੀਂ Punjab ਦੀ ਖੇਤਰੀ ਪਾਰਟੀ ਹਾਂ ਤੇ ਅਸੀਂ Punjab ਦੇ ਪਹਿਰੇਦਾਰ ਹਾਂ।
ਹੂੰ।
ਸਾਡੇ ਲਈ Punjab ਪਹਿਲਾਂ ਹੈ, ਸਾਡੇ ਲਈ ਕੋਈ ਵੀ ਅਲਾਇੰਸ, ਕੋਈ ਵੀ ਗੱਠਜੋੜ ਬਾਅਦ ਦੇ ਵਿੱਚ ਹੈ।
ਹੂੰ। ਹੂੰ।
ਸ਼੍ਰੋਮਣੀ ਅਕਾਲੀ ਦਲ ਐਨਡੀਏ ਦਾ ਭਾਈਵਾਲ ਸੀ, ਉਹ ਉਸ ਸਮੇਂ ਦੀ ਲੋੜ ਸੀ, ਉਹ ਵਕਤ ਦੀ ਮੰਗ ਸੀ, ਕਿਉਂਕਿ ਕੀ ਹਾਲਾਤ ਸੀ ਉਦੋਂ Punjab ਦੇ ਵਿੱਚ।
ਹੂੰ। ਵਕਤ
ਉਦੋਂ ਹਿੰਦੂ ਸਿੱਖ ਪਾੜਾ ਪੈ ਗਿਆ ਸੀ, ਸਿੱਖ ਨੌਜਵਾਨ ਸਾਡੇ ਜਿਹੜੇ ਬੱਚੇ ਸੀ ਉਹਨਾਂ ਦਾ ਕੋਹ ਕੋਹ ਕੇ ਕਤਲ ਕੀਤਾ ਜਾ ਰਿਹਾ ਸੀ, Punjab ਇੱਕ ਕਾਲੇ ਦੌਰ ਵੱਲ ਵੱਧ ਗਿਆ ਸੀ।
ਹੂੰ। ਹੂੰ।
ਸੋ ਸ਼੍ਰੋਮਣੀ ਅਕਾਲੀ ਦਲ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦੀ ਜੇ ਕੋਈ ਸਭ ਤੋਂ ਵੱਡੀ ਪ੍ਰਾਪਤੀ ਉਸ ਸਮੇਂ